ਕੇਸ ਉਹੋ ਜਿਹਾ ਨਹੀਂ ਸੀ ਜਿੱਦਾਂ ਮੀਡੀਆ 'ਚ ਪ੍ਰੈਜ਼ੈਂਟ ਕੀਤਾ ਗਿਆ, ਤੇ ਮਗਰ ਬਾਅਦ ਵਿੱਚ ਇਹਨਾਂ ਨੇ MLR ਬਣਾ ਲਿਆ ਕਿ ਜੀ ਬੜੇ ਪੁਲਿਸਮੈਨ ਇੰਜਰਡ ਹੋ ਗਏ, 307 ਧਾਰਾ ਲਾ ਦਿੱਤੀ ਕਿ ਅਟੈਂਪਟ ਟੂ ਮਰਡਰ, ਤੇ ਉਹ ਗਰਾਊਂਡ ਬਣਾ ਕੇ ਇਹਨਾਂ ਨੇ ਪਹਿਲਾ ਆਰਡਰ ਪਾਸ ਕੀਤਾ ਡਿਟੈਂਸ਼ਨ ਦਾ, ਔਰ ਉਹਨੂੰ ਫਿਰ 3-3 ਮਹੀਨੇ ਵਧਾਉਂਦੇ ਗਏ।
ਜਿਹੜੀ ਇਸ ਵਾਰ ਦੀ nsa ਵਧਾਈ ਗਈ ਹੈ, ਇਹਦਾ ਗਰਾਊਂਡ 15 ਜਣਿਆਂ ਦੀ ਲਿਸਟ ਨੂੰ ਬਣਾਇਆ ਗਿਆ ਜੀ।
ਮੇਨਲੀ ਇਹੀ ਹੈ, ਮਰਡਰ ਤੇ ਜਿਹੜੇ ਬਾਕੀ 14 ਬੰਦਿਆਂ ਦੇ ਮਰਡਰ ਹੋਣ ਦੀ ਸੰਭਾਵਨਾ ਹੈ, ਉਹ ਗਰਾਊਂਡ ਬਣਾਈ ਗਈ। ਨਾਲੇ ਜੇ ਸ਼ੜਯੰਤਰ ਇਹਨਾਂ ਦੇ ਅਰੈਸਟ ਹੋਣ ਤੋਂ ਪਹਿਲਾਂ ਦਾ ਸੀ ਤਾਂ ਤੁਸੀਂ ਪਹਿਲੇ ਡਿਟੈਂਸ਼ਨ ਆਰਡਰ 'ਚ ਬੋਲਣਾ ਸੀ ਨਾ ਕਿ ਜੇ ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਸੀ, ਉਹ ਤਾਂ ਮਿਲੀ, ਉਹ ਤਾਂ ਤੁਹਾਨੂੰ ਹੁਣ ਕਿੱਦਾਂ ਮਿਲ ਗਈ ਕਿ ਹੁਣ ਮਰਡਰ ਹੋ ਗਿਆ ਤਾਂ ਤੁਹਾਨੂੰ ਅਚਾਨਕ ਬੰਦਾ ਲਿਸਟ ਮਿਲ ਗਈ।
ਕੀ ਲੱਗਦਾ ਕਿ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਚ ਧੜਾ ਹੈ, ਉਹਨਾਂ ਦੇ ਵੱਲੋਂ ਵਾਇਰਲ ਕੀਤੀ ਗਈ ਹੈ ਜਾਂ ਫਿਰ ਇਹ ਏਜੰਸੀਆਂ ਦਾ ਕੰਮ ਹੋ ਸਕਦਾ?
ਸਾਡੀਆਂ ਇੰਟੈਲੀਜੈਂਸ ਏਜੰਸੀਆਂ, ਉਹਨਾਂ ਨੇ ਵੀ ਆਪਣੇ ਆਪ ਬੜੇ ਗਰੁੱਪ ਖੜੇ ਕੀਤੇ ਹੈ। ਨੈਸ਼ਨਲ ਪੋਲਿਟਿਕਸ ਵਿੱਚ ਬੜੀ ਵਾਰੀ ਹੁੰਦਾ ਕਿ ਤੁਸੀਂ ਆਪਣੀ ਪੋਜੀਸ਼ਨ ਸਟਰੋਂਗ ਕਰਨ ਲਈ ਛੋਟਾ ਜਿਹਾ ਗਰੁੱਪ ਪੈਦਾ ਕਰ ਦਿੰਦੇ ਹੋ ਜਿਹੜਾ ਕਿ ਬਹੁਤ ਐਕਸਟਰੀਮ ਭਾਸ਼ਾ ਬੋਲਦਾ। ਉਹਦਾ ਕੰਮ ਹੁੰਦਾ ਕੋਰ ਗਰੁੱਪ ਨੂੰ ਡਰਾਉਣਾ। ਜਿੱਦਾਂ ਇੰਦਰਾ ਗਾਂਧੀ ਨੇ 98% ਦੇਸ਼ ਨੂੰ ਡਰਾਤਾ ਸੀ ਕਿ 1.5% ਸਿੱਖ ਬੜੇ ਖਤਰਨਾਕ। ਇਹ ਅਜੀਬ ਲੱਗਦਾ ਕਿ 100 ਬੰਦਿਆਂ ਚੋਂ 1.5 ਬੰਦੇ ਕੀ ਕਰਨਗੇ। ਉਹਨਾਂ ਦੀ ਇਨਫੋਰਮੇਸ਼ਨ ਦੇ ਕਿੰਨਾ ਝੂਠ ਕਿੰਨੇ ਬਾਰ-ਬਾਰ ਫੈਲਾਇਆ ਜਾਂਦਾ ਕਿ ਦੇਸ਼ ਮੰਨ ਲੈਂਦਾ। ਹੁਣ ਜਿਹਨੂੰ ਆਪਾਂ ਕਹਿੰਦੇ ਨਾ ਕਿ ਝੂਠਾ ਝੰਡਾ ਦਿਖਾ ਕੇ ਅਟੈਕ ਕਰਨਾ, ਬਹਾਨਾ ਬਣਾਉਣਾ ਹੁੰਦਾ ਕੋਈ ਕਿਸੇ ਤੇ ਤੁਸੀਂ ਵੱਡਾ ਅਟੈਕ ਕਰਨਾ ਹੋਵੇ, ਬਹਾਨਾ ਬਣਾਉਣਾ, ਫਾਲਸ ਫਲੈਗ ਆਪਰੇਸ਼ਨ ਕਹਿੰਦੇ। ਸਾਈਕੋਪੈਥਿਕ ਰੂਲਰ ਕਹਿ ਲਓ, ਜਿਹੜੇ ਬਿਲਕੁਲ ਸੈਡਿਸਟਿਕ ਰੂਲਰ ਕਹਿ ਲਓ ਜਾਂ ਤਾਨਾਸ਼ਾਹ ਕਹਿ ਲਓ, ਡਿਕਟੇਟਰਸ ਕਹਿੰਦੇ, ਉਹਨਾਂ ਦੀ ਬੜੀ ਆਮ ਤੌਰ ਤੇ ਹੈ ਕਿ ਤੁਸੀਂ ਐਕਟ ਆਫ ਟੈਰਰਿਜ਼ਮ ਕਰਕੇ ਲੋਕਾਂ ਨੂੰ ਡਰਾ ਕੇ ਕਿਸੇ ਹੋਰ ਨੂੰ ਬਲੇਮ ਕਰਕੇ ਆਪਣੀ ਪਾਵਰ ਕੰਸੋਲੀਡੇਟ ਕਰ। ਪੰਜਾਬ ਦੇ ਲੋਕਾਂ ਨੇ ਕਿੰਨੇ ਬੰਦੇ ਦੇਖ ਚੁੱਕੇ, ਇੱਕ ਰਾਹ ਬਾਦਲ ਨੂੰ ਦੇਖ ਚੁੱਕਾ, ਸਿਮਰਨ ਸਿੰਘ ਮਾਨ ਦੇਖ ਚੁੱਕੇ ਤੇ ਅੱਗੇ ਆਪ ਆਦਮੀ ਪਾਰਟੀ ਦੇਖ ਚੁੱਕਾ, ਤੇ ਉਸ ਤੋਂ ਬਾਅਦ ਉਹ ਰਿਸਪੌਂਡ ਕੀਤਾ ਇੱਕ ਯੰਗ ਫਰੈਸ਼ ਬੰਦੇ।
ਬਿਲਕੁਲ।
ਉਹਦਾ ਪੋਟੈਂਸ਼ੀਅਲ ਜਾਂ ਪੋਲੀਟੀਕਲ ਪੋਟੈਂਸ਼ੀਅਲ ਦੇਖ ਤੇ ਉਸ ਡਰ ਤੋਂ ਇਹਨਾਂ ਨੇ ਲਗਾਇਆ ਹੈਗਾ ਨੈਸ਼ਨਲ ਸਿਕਿਉਰਿਟੀ ਐਕਟ, ਤੇ ਹੁਣ ਉਹ ਤੋਂ ਡਰੀ ਜਾਂਦੇ ਨੇ, ਇਸ ਕਰਕੇ ਸਾਲ ਵਧਾਤਾ, ਹੁਣ ਇੱਕ ਸਾਲ ਹੋਰ ਵਧਾਤਾ, ਔਰ ਇਹਦੇ ਵਿੱਚ ਦੋਨੋਂ ਸਰਕਾਰਾਂ ਦਾ ਬੜੀ ਮਿਲੀ ਜੁਲੀ ਅੰਡਰਸਟੈਂਡਿੰਗ ਹੈ।
ਵਾਰਿਸ ਪੰਜਾਬ ਦੇ ਮੁਖੀ bhaiamritpalsingh ਦੇ ਕੇਸ ਸੰਬੰਧੀ ਮੀਡੀਆ ਤੇ ਸੋਸ਼ਲ ਮੀਡੀਆ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਚਰਚਾਵਾਂ ਨੇ ਔਰ ਜਿਹੜੇ ਉਹਨਾਂ ਦੇ ਬਾਕੀ ਦੇ ਸਾਥੀ ਨੇ ਉਹਨਾਂ ਨੂੰ ਪੰਜਾਬ ਸ਼ਿਫਟ ਕਰ ਦਿੱਤਾ ਗਿਆ, ਤਾਂ ਅਜੇ ਵੀ ਅੰਮ੍ਰਿਤਪਾਲ ਸਿੰਘ nsa ਦੇ ਅਧੀਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਇਸੇ ਨੂੰ ਲੈ ਕੇ ਤਮਾਮ ਸਾਰੇ ਜਿਹੜੇ ਸਵਾਲ ਨੇ, ਉਹਨਾਂ ਸਵਾਲਾਂ ਦੇ ਬਾਬਤ ਗੱਲਬਾਤ ਕਰਾਂਗੇ। ਕਾਨੂੰਨੀ ਮਾਹਰ ਸੀਨੀਅਰ ਵਕੀਲ ਸਰਦਾਰ ਬੈਂਸ ਸਾਹਿਬ ਸਾਡੇ ਨਾਲ ਹਾਜ਼ਰ ਨੇ, ਸਰਦਾਰ ਰਾਜਵਿੰਦਰ ਸਿੰਘ ਬੈਂਸ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ ਜੀ। ਸਰ, ਕਿਵੇਂ ਦੇਖਦੇ ਹੋ ਜੀ ਜਿਹੜਾ ਅਜੇ ਤੱਕ ਤਕਰੀਬਨ 2 ਤੋਂ 2.5 ਸਾਲ ਬੀਤਣ ਦੇ ਬਾਵਜੂਦ nsa ਨੂੰ ਲੈ ਕੇ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਪੇਚੀਦਾ ਕੇਸਾਂ ਦੀ ਗੱਲਬਾਤ ਹੈ ਜਾਂ ਉਹਨਾਂ ਦੇ ਜਿਹੜੇ ਟੈਕਨੀਕਲ ਪੁਆਇੰਟਸ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਸ਼ੁਕਰੀਆ।
ਪਹਿਲੇ ਜਿਹੜਾ ਡਿਟੈਂਸ਼ਨ ਆਰਡਰ ਇਹਨਾਂ ਨੇ ਪਾਸ ਕੀਤਾ 2023 ਦੇ ਵਿੱਚ, ਕਿਉਂਕਿ ਅਪ੍ਰੈਲ 2023 ਦੇ ਵਿੱਚ ਪਕੜਿਆ ਸੀ ਇਹਨਾਂ ਨੂੰ, ਉਹਦੇ ਵਿੱਚ ਤਾਂ ਚਲੋ ਇਹਨਾਂ ਨੇ ਕੁਝ ਗਰਾਊਂਡਸ ਬਣਾਈਆਂ ਕਿ ਇਹਨਾਂ ਨੇ ਜੀ ਪੁਲਿਸ ਸਟੇਸ਼ਨ ਅਜਨਾਲਾ 'ਤੇ ਧਾਵਾ ਕੀਤਾ ਜਾਂ ਅਸੌਲਟ ਕੀਤਾ ਪੁਲਿਸ ਸਟੇਸ਼ਨ ਨੂੰ ਤੇ ਪੁਲਿਸ ਅਫਸਰ ਇੰਜਰਡ ਹੋ ਗਏ ਤੇ ਬਾਕੀ ਕੁਛ ਭੱਜ ਗਏ, ਫਿਰ ਕਈ ਇਹਨਾਂ ਨੇ FIR ਦਰਜ ਹੋ ਗਏ, ਤੇ ਇਸ ਕਰਕੇ ਇਹਨਾਂ ਦਾ ਇਸ ਵੇਲੇ ਇਹਨਾਂ ਨੂੰ ਡਿਟੇਨ ਕਰਨਾ ਬਹੁਤ ਜ਼ਰੂਰੀ ਸੀ।
ਜੀ,
ਪਰ ਉਸ ਤੋਂ ਵੀ ਪਤਾ ਲੱਗਦਾ ਕਿ ਉਹਨਾਂ ਕੇਸਾਂ ਵਿੱਚ ਇਹਨਾਂ ਨੂੰ ਸ਼ੱਕ ਸੀ ਕਿ ਇਹਨਾਂ ਨੂੰ ਜ਼ਮਾਨਤ ਮਿਲ ਜਾਏਗੀ ਤੇ ਇਹਨਾਂ ਨੂੰ ਡਿਟੇਨ ਕਰਨ ਦਾ ਹੋਰ ਕੋਈ ਤਰੀਕਾ ਨਹੀਂ ਹੈ।
ਜੀ।
ਅਦਰਵਾਈਜ਼ ਤਾਂ ਬੰਦਾ ਅਰੈਸਟ ਕਰ ਲੈਂਦਾ। ਜੇ ਇੰਨਾ ਸੀਰੀਅਸ ਕੇਸ ਸੀ ਤਾਂ ਤੁਸੀਂ ਅਰੈਸਟ ਕਰਕੇ ਟਰਾਇਲ ਕਰਾ ਦਿੰਦੇ, ਉਹਦੇ ਕੀ ਝਗੜਾ। ਬਟ ਉਹ ਅਸੌਲਟ ਇਸ ਲਈ ਨਹੀਂ ਸੀ ਕਿ ਉਸ ਵੇਲੇ ਟੇਬਲ ਦੇ ਅਕ੍ਰੋਸ ਅੰਮ੍ਰਿਤਪਾਲ ਦੀ ਗੱਲ ਹੋ ਰਹੀ ਸੀ SSP ਨਾਲ। ਉਹਨਾਂ ਨੇ ਅਸ਼ੋਰ ਕੀਤਾ ਕਿ ਤੁਹਾਡੇ ਬੰਦੇ ਨੂੰ ਛੱਡ ਦਾਂਗੇ ਇੱਕ ਅਗਲੇ ਦਿਨ।
ਜੀ।
ਅਗਲੇ ਦਿਨ ਉਹਨਾਂ ਨੇ ਛੱਡ ਵੀ ਦਿੱਤਾ। ਉਸ ਦੌਰਾਨ, ਉਸ ਪੁਲਿਸ ਸਟੇਸ਼ਨ ਦੌਰਾਨ ਅੰਮ੍ਰਿਤਪਾਲ ਨੇ ਫੋਨ 'ਤੇ ਮੇਰੇ ਨਾਲ ਗੱਲ ਕੀਤੀ ਕਿ SSP ਕਹਿੰਦੇ ਕਿ ਇਹ ਅਸੀਂ ਨਹੀਂ ਛੱਡ ਸਕਦੇ ਕਿਉਂਕਿ ਜੁਡੀਸ਼ੀਅਲ ਕਸਟਡੀ ਵਿੱਚ। ਤੇ ਮੈਂ ਕਿਹਾ ਬਿਲਕੁਲ ਠੀਕ ਕਹਿ ਰਹੇ ਹੈ, ਕਿਉਂਕਿ ਇੱਕ ਵਾਰੀ ਜੁਡੀਸ਼ੀਅਲ ਕਸਟਡੀ ਚਲ ਜਾਣ ਫਿਰ ਪੁਲਿਸ ਕੋਲ ਅਖਤਿਆਰ ਨਹੀਂ ਰਹਿੰਦਾ ਆਪ ਛੱਡਣ ਦਾ। ਉਹਨਾਂ ਨੂੰ ਦਰਖਾਸਤ ਦੇਣੀ ਪੈਂਦੀ ਮੈਜਿਸਟਰੇਟ ਦੇ, ਮੈਜਿਸਟਰੇਟ ਦੇ ਆਰਡਰ ਨਾਲ ਹੀ ਛੱਡਿਆ ਜਾ ਸਕਦਾ। ਤਾਂ ਉਸ ਵੇਲੇ ਵੀ ਉਹ ਕੇਸ ਉਹੋ ਜਿਹਾ ਨਹੀਂ ਸੀ ਜਿੱਦਾਂ ਮੀਡੀਆ 'ਚ ਪ੍ਰੈਜ਼ੈਂਟ ਕੀਤਾ ਗਿਆ। ਤੇ ਮਗਰ ਬਾਅਦ ਵਿੱਚ ਇਹਨਾਂ ਨੇ MLR ਬਣਾ ਲਿਆ ਕਿ ਜੀ ਬੜੇ ਪੁਲਿਸਮੈਨ ਇੰਜਰਡ ਹੋ ਗਏ, 307 ਧਾਰਾ ਲਾ ਦਿੱਤੀ ਕਿ ਅਟੈਂਪਟ ਟੂ ਮਰਡਰ, ਤੇ ਉਹ ਗਰਾਊਂਡ ਬਣਾ ਕੇ ਇਹਨਾਂ ਨੇ ਪਹਿਲਾ ਆਰਡਰ ਪਾਸ ਕੀਤਾ ਡਿਟੈਂਸ਼ਨ ਦਾ, ਔਰ ਉਹਨੂੰ ਫਿਰ 3-3 ਮਹੀਨੇ ਵਧਾਉਂਦੇ ਗਏ। ਕਦੀ ਇੰਟੈਲੀਜੈਂਸ ਰਿਪੋਰਟਸ ਹੈ, ਕਦੀ ਫੇਸਬੁੱਕ ਮੀਡੀਆ ਦੇ ਵਿੱਚ ਅੰਮ੍ਰਿਤਪਾਲ ਦੇ ਸਪੋਰਟ ਵਿੱਚ ਲੋਕ ਪ੍ਰੋਟੈਸਟ ਕਰ ਰਹੇ ਨੇ, ਇਹੋ ਜਿਹਾ ਮਟੀਰੀਅਲ ਬਣਾ ਕੇ ਕਿ ਦੇਸ਼ ਲਈ ਖਤਰਾ ਹੈ ਤੇ ਦੇਸ਼ ਨੂੰ ਤੋੜਨਾ ਚਾਹੁੰਦਾ ਹੈ, ਖਾਲਿਸਤਾਨ ਮੂਵਮੈਂਟ ਨੂੰ ਸਪਾਂਸਰ ਬਾਹਰਲੇ ਲੋਕ ਇਹਨੂੰ ਕਰ ਰਹੇ ਨੇ। ਇਹਨਾਂ ਗਰਾਊਂਡਸ ਬਣਾ ਕੇ ਇਹਨਾਂ ਨੇ ਇਹਨਾਂ ਨੂੰ 1 ਸਾਲ ਤੱਕ ਅੰਦਰ ਰੱਖਿਆ।
ਪੰਜਾਬ ਸਰਕਾਰ ਨੇ।
ਹਾਂ, ਕੇਂਦਰੀ ਸਰਕਾਰ ਵੀ ਨਾਲ ਹੀ ਹੈ ਕਿਉਂਕਿ ਉਹਨਾਂ ਦੇ ਕੰਸੈਂਟ ਜ਼ਰੂਰੀ ਹੁੰਦਾ ਉਹ ਵੀ ਛੱਡ ਸਕਦੇ ਨੇ, ਮਗਰ ਉਹਨਾਂ ਨੂੰ ਇੱਕ ਇਨਫੋਰਮ ਕੀਤਾ, ਉਹਨਾਂ ਨੇ ਵੀ ਦੇ ਦਿੱਤੀ ਅਪਰੂਵਲ, ਐਡਵਾਈਜ਼ਰੀ ਬੋਰਡ ਨੇ ਵੀ ਅਪਰੂਵਲ ਦੇ ਦਿੱਤੀ, ਜਿਹੜੇ ਤਿੰਨ ਮੈਂਬਰ ਹੁੰਦੇ ਜੁਡੀਸ਼ੀਅਲ।
ਜੀ।
ਪਹਿਲੇ ਸਾਲ ਤਾਂ ਅੰਮ੍ਰਿਤਪਾਲ ਨੇ ਵੀ ਆਰਡਰ ਚੈਲੰਜ ਨਹੀਂ ਕੀਤਾ, ਸੋ ਠੀਕ ਹੈ, ਉਹਨਾਂ ਇਹ ਸੋਚਦੇ ਹੈ। ਮਗਰ ਦੂਸਰੇ ਸਾਲ ਜਦੋਂ ਕਿ ਕਾਨੂੰਨ ਕਹਿੰਦਾ ਕਿ ਮੈਕਸਿਮਮ 1 ਸਾਲ ਹੀ ਹੋ ਸਕਦਾ, ਇਹਨਾਂ ਨੇ ਨਵਾਂ ਆਰਡਰ ਪਾਸ ਕਰ ਦਿੱਤਾ 2024 ਦੇ ਵਿੱਚ। ਉਹਦੇ ਵਿੱਚ ਕਿਹਾ, ਹੁਣ ਇਹਨਾਂ ਨੂੰ ਨਵੀਆਂ ਕਾਰਨ ਦੱਸਣੇ ਪੈਣੇ ਸੀ, ਨਵਾਂ ਮਟੀਰੀਅਲ ਸ਼ੋਅ ਕਰਨਾ ਪੈਣਾ ਸੀ ਕਿ ਹੁਣ ਤੁਸੀਂ ਕੀ ਨਾ, ਹੁਣ ਤੁਹਾਡੇ ਕੋਲ ਕੀ ਹੈ, ਇੱਕ ਸਾਲ ਮੈਂ ਜੇਲ੍ਹ ਦੇ ਵਿੱਚ ਹੈ ਤਾਂ ਹੁਣ ਤੁਹਾਡੇ ਕੋਲ ਕੀ ਹੈ। ਤੇ ਇਹਨਾਂ ਨੇ ਕਿਹਾ ਜੀ ਦੁਨੀਆ ਭਰ ਦੀਆਂ ਫੇਸਬੁੱਕ, ਇੰਸਟਾਗ੍ਰਾਮ, ਕਿ ਟੈਲੀਗ੍ਰਾਮ, ਇਹੋ ਜਿਹੇ ਰਿਕਾਰਡਿੰਗ ਤੇ ਪਿਕਚਰਾਂ ਲਾਤੀਆਂ ਗਰਾਊਂਡਸ ਆਫ ਅਰੈਸਟ ਵਿੱਚ 200 ਪੇਜ ਦੀਆਂ ਕਿ ਜੀ ਦੁਨੀਆ ਭਰ ਵਿੱਚ ਇਹਦੇ ਹੱਕ ਵਿੱਚ ਲੋਕ ਬੋਲ ਰਹੇ ਨੇ, ਤਾਂ ਉਹ ਜੋ ਬੋਲ ਰਹੇ ਨੇ, ਉਹ ਚਾਹੇ ਖਾਲਿਸਤਾਨ ਦੀ ਗੱਲ ਕਰ ਰਹੇ ਨੇ, ਚਾਹੇ ਕਿਸੇ ਹੋਰ ਦੀ ਗੱਲ ਕਰ ਰਹੇ ਨੇ, ਇਸ ਕਰਕੇ ਖਤਰਨਾਕ ਹੈ।
ਜਿਹੜਾ ਇਸ ਵਾਰ ਦਾ nsa ਵਧਾਇਆ ਗਿਆ, ਉਹਨੂੰ ਸੋਸ਼ਲ ਮੀਡੀਆ ਅਕਾਊਂਟਸ ਜਿਹੜੇ ਬਣੇ ਹੋਏ ਨੇ ਉਹ ਆਧਾਰ ਬਣਾਇਆ ਗਿਆ।
ਇਸ ਤੋਂ ਪਹਿਲਾਂ।
ਇਸ ਤੋਂ ਪਹਿਲਾਂ ਦਾ ਜੀ।
ਉਹਨੂੰ ਅਸੀਂ ਚੈਲੰਜ ਕੀਤਾ ਕਿ ਸੋਸ਼ਲ ਮੀਡੀਆ 'ਤੇ ਤਾਂ ਬੋਲਣਾ ਵੀ ਆਫੈਂਸ ਨਹੀਂ ਹੈ। ਸੁਪਰੀਮ ਕੋਰਟ ਨੇ ਕਲੀਅਰਲੀ ਸ਼ਹਿਰਿਆ ਸਿੰਗਲ ਜੱਜਮੈਂਟ ਵਿੱਚ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਚਾਹੇ ਕੋਈ ਆਫੈਂਸਿਵ ਕਮੈਂਟ ਹੋਣ, ਚਾਹੇ ਮੈਨੇਸਿੰਗ ਡਰਾਉਣ ਵਾਲੇ ਹੋਣ, ਚਾਹੇ ਤੁਹਾਨੂੰ ਉਹ ਬੁਰੇ ਲੱਗਣ ਉਹੋ ਜਿਹੇ ਕਮੈਂਟਸ ਹੋਣ, ਇਹ ਕੋਈ ਆਫੈਂਸ ਵੀ ਨਹੀਂ ਹੈ। ਕਾਨੂੰਨ ਇਹਨਾਂ ਨੇ ਬਣਾਇਆ ਸੀ ਸਰਕਾਰ ਨੇ ਕਿ ਆਫੈਂਸ ਹੈ, ਬਟ ਉਹਨਾਂ ਨੇ ਆਫੈਂਸ ਨਹੀਂ ਹੈ। ਉਹ ਧਾਰਾ ਇਹਨਾਂ ਨੇ ਸੰਵਿਧਾਨ ਦੇ ਖਿਲਾਫ ਡਿਕਲੇਅਰ ਕਰਤੀ ਸੀ। ਉਸ ਦੇ ਬਾਵਜੂਦ ਜੇ ਕੋਈ ਸੋਸ਼ਲ ਮੀਡੀਆ ਤੇ ਕੋਈ ਤੀਸਰਾ ਬੰਦਾ ਬੋਲਦਾ ਹੈ, ਉਹ ਆਪ ਹੀ ਨਹੀਂ ਬੋਲ ਰਿਹਾ, ਆਪ ਤਾਂ ਜੇਲ੍ਹ ਵਿੱਚ ਹੈ, ਉਸ ਦੇ ਬਾਵਜੂਦ ਉਹਨਾਂ ਨੂੰ ਗਰਾਊਂਡ ਬਣਾ ਕੇ ਇਹਨਾਂ ਨੇ ਦੂਸਰੇ ਸਾਲ ਦਾ ਆਰਡਰ ਪਾਸ ਕੀਤਾ। ਉਹ ਅਸੀਂ ਚੈਲੰਜ ਕੀਤਾ। ਉਹਦੀ ਲੰਮੀਆਂ ਸੁਣਵਾਈਆਂ ਹੁੰਦੀਆਂ ਰਹੀਆਂ, ਮਗਰ ਅਫਸੋਸ ਇਹ ਹੈ ਕਿ ਹਾਈ ਕੋਰਟ ਸਾਲ ਦੇ ਅੰਦਰ ਅੰਦਰ ਉਹਦਾ ਫੈਸਲਾ ਨਹੀਂ ਦੇ ਪਾਇਆ। ਤੇ ਹੁਣ ਅਗਲੀ ਤਰੀਕ ਉਹਨਾਂ ਨੇ ਪਾਈ ਹੋਈ ਜੁਲਾਈ ਦੇ ਵਿੱਚ ਤੇ ਸਾਲ ਪੂਰਾ ਹੋ ਗਿਆ ਤੇ ਬਾਕੀ ਸਭ ਨੇ ਤਕਰੀਬਨ ਸਾਰੇ ਡਿਟੇਨੀਜ਼ ਨੇ ਤਾਂ ਵਾਪਸ ਹੀ ਲੈ ਲਏ ਸੀ ਕੇਸ ਕਿ ਹੁਣ ਸਾਨੂੰ ਫਾਇਦਾ ਨਹੀਂ ਹੈ ਕਿ ਇੱਕ ਵਾਰੀ ਤੁਸੀਂ ਸਾਲ ਸਾਡਾ ਪੂਰਾ ਹੋ ਗਿਆ, ਤੁਸੀਂ ਵਾਪਸ ਤਾਂ ਉਹ ਜ਼ਿੰਦਗੀ ਦਾ ਹਿੱਸਾ ਦੇ ਨਹੀਂ ਸਕਦੇ। ਤੇ ਬਾਕੀ ਦੇ ਖਿਲਾਫ ਇਹਨਾਂ ਨੇ ਵਾਪਸ ਵੀ ਲੈ ਲਿਆ, ਨੈਸ਼ਨਲ ਸਿਕਿਉਰਿਟੀ ਐਕਟ ਵਾਲੇ ਆਰਡਰ, ਪ੍ਰੀਵੈਂਟਿਵ ਡਿਟੈਂਸ਼ਨ ਐਕਟ ਦੇ ਆਰਡਰ ਵਾਪਸ, ਮਗਰ ਅੰਮ੍ਰਿਤਪਾਲ ਦੇ ਖਿਲਾਫ ਨਹੀਂ।
ਇਹਦਾ ਕੀ ਕਾਰਨ ਮੰਨਦੇ ਹੋ ਕਿ ਨਾਲ ਦੇ ਸਾਥੀਆਂ ਤੋਂ ਵਾਪਸ ਲੈ ਲਿਆ ਤੇ ਅੰਮ੍ਰਿਤਪਾਲ ਸਿੰਘ ਤੇ ਉੱਦਾਂ ਹੀ ਰੱਖਿਆ?
ਕਿਉਂਕਿ ਕਹਿੰਦੇ ਕਿ ਫਿਰ ਉਹਦਾ ਇਹਨਾਂ ਨੇ ਫਿਰ ਨਵੀਆਂ ਜਿਹੜੀਆਂ ਗਰਾਊਂਡ ਸਾਨੂੰ ਦੇਣੀਆਂ ਸੀ, ਜਿਹੜੀਆਂ ਨਵੀਆਂ ਗਰਾਊਂਡ ਦਿੱਤੀਆਂ, ਉਹਦੇ 'ਚ ਪਾਤਾ ਨਵਾਂ ਮਰਡਰ ਕੇਸ ਕਿ ਜੀ ਕਿਸੇ ਨੇ, ਬਘੇਲ ਸਿੰਘ ਨੇ ਬਾਹਰ ਲਿਸਟ ਪੇਸ਼ ਕੀਤੀ ਹੈ 15 ਬੰਦਿਆਂ ਦੀ ਜਿਹਨੂੰ ਉਹ ਮਾਰਨਾ ਚਾਹੁੰਦਾ। ਇੱਕ ਬੰਦੇ ਨੂੰ ਮਾਰ ਚੁੱਕੇ ਨੇ, 14 ਹਲੇ ਬਾਕੀ ਨੇ ਔਰ ਇਹ ਸ਼ੜਯੰਤਰ ਵਿੱਚ ਅੰਮ੍ਰਿਤਪਾਲ ਦਾ ਹਿੱਸਾ। 10 ਅਕਤੂਬਰ ਨੂੰ 2024 ਚ ਮਰਡਰ ਹੋਇਆ ਸੀ ਨਾ ਹਰੀਨੌ ਦਾ, ਤੇ ਉਹਦੇ ਮਰਡਰ ਦੇ ਵਿੱਚ 8 ਦਿਨਾਂ ਬਾਅਦ ਇਹਨਾਂ ਨੇ ਅੰਮ੍ਰਿਤਪਾਲ ਨੂੰ ਨੋਮੀਨੇਟ ਕਰਤਾ ਐਜ਼ ਮੁਜਰਮ। ਤੇ ਜਿਹੜਾ ਮਟੀਰੀਅਲ ਲਾਇਆ ਇਹਨਾਂ ਨੇ, ਹਾਲੇ ਤੱਕ ਪੂਰਾ ਚਲਾਨ ਤਾਂ ਨਹੀਂ ਮਿਲਿਆ ਪਰਿਵਾਰ ਨੂੰ, ਤੇ ਨਾ ਹੀ ਫਿਰ ਮੇਰੇ ਕੋਲ ਪਹੁੰਚ ਸਕਿਆ ਤੇ ਨਾ ਹੀ ਮੈਂ ਪੜ੍ਹ ਸਕਿਆ ਕਿ ਚਲਾਨ ਦੇ ਵਿੱਚ ਉਹਨਾਂ ਨੇ ਇਹੋ ਜਿਹਾ ਕਿਹੜਾ ਸਬੂਤ ਪੇਸ਼ ਕੀਤਾ ਹੈ ਜਿਹਦੇ ਵਿੱਚ 1.5 ਸਾਲ ਤੋਂ ਤੁਸੀਂ ਡਿਬਰੂਗੜ੍ਹ ਜੇਲ੍ਹ, ਜਿਹੜਾ ਕਿ ਹਜ਼ਾਰਾਂ ਮੀਲ ਦੂਰ ਹੈ ਪੰਜਾਬ ਤੋਂ, ਉੱਥੇ ਡਿਟੇਨ ਹੋ, ਜਿੱਥੇ ਤੁਹਾਨੂੰ ਕੋਈ ਟੈਲੀਫੋਨ ਦਾ ਐਕਸੈਸ ਨਹੀਂ ਹੈ, ਕੋਈ ਇੰਟਰਨੈਟ ਨਹੀਂ ਹੈ, ਕੋਈ ਲੈਪਟਾਪ ਨਹੀਂ ਹੈ, ਕੋਈ ਵੀ ਤਰੀਕੇ ਨਾਲ ਤੁਸੀਂ ਬਾਹਰਲੀ ਦੁਨੀਆ ਨਾਲ ਸੰਪਰਕ ਨਹੀਂ ਰੱਖ ਸਕਦੇ, ਸਿਵਾਏ ਤੁਹਾਡਾ ਵਕੀਲ ਮਿਲ ਸਕਦਾ, ਤੁਹਾਡੇ ਪਰਿਵਾਰ ਦੇ ਲੋਕ ਮਿਲ ਸਕਦੇ। ਉਹਨਾਂ ਹਾਲਾਤਾਂ ਵਿੱਚ ਤੁਸੀਂ ਕਿਵੇਂ ਸ਼ੜਯੰਤਰ ਕਰੋਗੇ? ਕਿੰਨੇ ਸਾਲ ਪਹਿਲਾਂ ਸ਼ੜਯੰਤਰ ਕੀਤਾ ਹੋਵੇਗਾ ਜਿਹੜਾ ਅੰਜਾਮ 10 ਅਕਤੂਬਰ 2024, 1.5 ਸਾਲ ਡਿਟੈਂਸ਼ਨ ਤੋਂ ਬਾਅਦ ਹੋਇਆ ਹੋਵੇ। ਤੇ ਦੇਖਣ ਨੂੰ ਤਾਂ ਬੜੀ ਅਜੀਬ ਗੱਲ ਲੱਗਦੀ ਹੈ, ਸੰਭਾਵਨਾ ਬਹੁਤ ਘੱਟ ਹੈ ਕਿ ਉਹ ਸ਼ੜਯੰਤਰ ਦੇ ਵਿੱਚ ਕੋਈ ਇਹੋ ਜਿਹਾ ਸਬੂਤ ਹੋਏਗਾ, ਪਰ ਪੁਲਿਸ ਨੇ ਕੁਝ ਆਡੀਓ ਰਿਕਾਰਡਿੰਗ ਇਹਦੇ 'ਚ ਲਾਈਆਂ ਆਡੀਓ ਰਿਕਾਰਡਿੰਗ ਹੁਣ ਮਗਰ ਜਦ ਤੱਕ ਹੁਣ ਅਸੀਂ ਪੂਰਾ ਚਲਾਨ ਨਹੀਂ ਪੜ੍ਹ ਸਕਦੇ ਜਾਂ ਪੂਰਾ ਚਲਾਨ ਦੀ ਸਾਨੂੰ ਨਕਲ ਨਹੀਂ ਮਿਲਦੀ ਪੂਰਾ, ਤਾਂ ਤਾਂ ਸਮਝ ਆਉਂਦਾ। ਮਗਰ ਜਿਹੜੀਆਂ ਸਟੇਟਮੈਂਟ ਇਹਨਾਂ ਨੇ ਲਾਈਆਂ, ਉਹ ਤਕਰੀਬਨ ਜਿਹਨੂੰ ਕਹਿੰਦੇ ਆ 161 ਦੀਆਂ ਸਟੇਟਮੈਂਟਾਂ, ਹੁਣ ਉਹਨਾਂ ਨੂੰ ਕਹਿੰਦੇ ਆ 180 ਦੀ ਸਟੇਟਮੈਂਟਸ। ਨਵੇਂ ਕੋਡ ਦੇ ਵਿੱਚ ਇਹ ਜਿਹੜਾ ਇਹਨਾਂ ਨੇ ਹਿੰਦੀ ਦੇ ਵਿੱਚ ਛਾਪਿਆ ਨਵਾਂ ਕੋਡ ਦਾ ਨਾਮ ਬਦਲਿਆ ਹੈ ਤਾਂ ਕ੍ਰਿਮੀਨਲ ਪ੍ਰੋਸੀਜਰ ਕੋਡ ਹੈ। ਉਹਦੇ ਵਿੱਚ ਜਿਹੜੀਆਂ 180 ਦੀਆਂ ਸਟੇਟਮੈਂਟਾਂ ਹੁੰਦੀਆਂ, ਉਹ ਬਿਲਕੁਲ 161 ਦੀਆਂ ਸਟੇਟਮੈਂਟ ਵਾਂਗਰ ਹੁੰਦੀਆਂ ਕਿ ਉਹ ਪੁਲਿਸ ਵਾਲੇ ਰਿਕਾਰਡ ਕਰਦੇ ਨੇ, ਕਿਸੇ ਦੇ ਸਾਈਨ ਨਹੀਂ ਹੁੰਦੇ। ਇਮਾਨਦਾਰੀ ਨਾਲ ਪੁਲਿਸ ਕਰੇ ਤਾਂ ਉਹੀ ਸਟੇਟਮੈਂਟ ਕਰਨੇ ਚਾਹੀਦੀਆਂ ਜਿਹੜੀਆਂ ਕਿ ਗਵਾਹ ਕਹਿੰਦਾ। ਪਰ ਬੇਈਮਾਨੀ ਦਾ ਇਹ ਹੈ ਕਿ ਬਹੁਤ ਵਾਰੀ ਸਟੇਟਮੈਂਟ ਪੁਲਿਸ ਆਪੇ ਨੋਟ ਕਰ ਲੈਂਦੀ ਕੋਈ ਕੇਸ ਬਣਾਉਣ ਲਈ। ਜਦੋਂ ਕੋਰਟ ਵਿੱਚ ਗਵਾਹ ਆਉਂਦਾ, ਉਦੋਂ ਪਤਾ ਲੱਗਦਾ ਕਿ ਸੱਚ ਕੀ ਹੈ। ਉਹ ਬੜੀ ਵਾਰੀ ਉਹ ਗਵਾਹ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਕਦੋਂ ਸਟੇਟਮੈਂਟ ਰਿਕਾਰਡ ਕੀਤੀ, ਮੇਰੀ ਸਟੇਟਮੈਂਟ ਕਦੀ ਲਿੱਤੀ ਵੀ ਹੈ ਕਿ ਨਹੀਂ ਲਿੱਤੀ। ਇਹ ਆਮ ਹੀ ਹੈ ਸਾਡੇ ਕ੍ਰਿਮੀਨਲ ਟ੍ਰਾਇਲਸ ਦੇ ਵਿੱਚ, ਇਹ ਆਮ ਹੀ ਸਿਚੁਏਸ਼ਨ ਹੁੰਦੀ ਹੈ ਕਿ ਗਵਾਹਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹਨਾਂ ਦੀ ਕੋਈ ਸਟੇਟਮੈਂਟ ਪੁਲਿਸ ਨੇ ਰਿਕਾਰਡ ਕੀਤੀ ਹੈ, ਉਹ ਚਲਾਨ ਦਾ ਹਿੱਸਾ ਬਣਾ ਦਿੰਦੇ ਨੇ। ਸੋ ਉਹਨਾਂ ਹਾਲਾਤਾਂ ਵਿੱਚ ਜਦ ਤੱਕ ਹੁਣ ਟ੍ਰਾਇਲ ਨਹੀਂ ਸ਼ੁਰੂ ਹੁੰਦਾ, ਉਦ ਤੱਕ ਸਾਨੂੰ ਪਤਾ ਨਹੀਂ ਲੱਗਣਾ ਕਿ ਜਿਹੜਾ ਸਬੂਤ ਇਹਨਾਂ ਨੇ ਫਾਈਨਲ ਚਾਰਜ ਸ਼ੀਟ ਵਿੱਚ ਮਰਡਰ ਦੇ ਵਿੱਚ ਅੰਮ੍ਰਿਤਪਾਲ ਦੇ ਖਿਲਾਫ ਦਿੱਤਾ ਹੈ, ਉਹ ਕਿੰਨਾ ਸੱਚਾ ਹੈ ਜਾਂ ਕਿੰਨਾ ਝੂਠਾ ਹੈ।
ਹਰੀਨੌ ਮਾਮਲੇ ਦੀ ਗੱਲ ਕਰ ਰਹੇ ਹੋ ਤੇ ਇਹਦੇ ਵਿੱਚ 161 ਦੇ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਸਟੇਟਮੈਂਟ ਉਹ ਤੇ ਹੋ ਗਈ, 164 ਵਾਲੀ ਜਿਹੜੀ ਮੈਜਿਸਟ੍ਰੇਟ ਦੇ ਅੱਗੇ ਹੋਣੀ ਹੁੰਦੀ, ਉਹ ਨਹੀਂ ਹੋਈ ਜੀ ਅਜੇ?
ਹਾਂ, ਉਹ ਸਟੇਟਮੈਂਟ ਘੱਟੋ ਘੱਟ ਇਹਨੇ ਇਹ ਜਿਹੜੀ ਡਾਕੂਮੈਂਟ ਮੇਰੇ ਕੋਲ ਪਹੁੰਚੇ ਹੈ, ਉਹਨਾਂ ਵਿੱਚ ਇਹੋ ਜਿਹੀ ਕੋਈ ਸਟੇਟਮੈਂਟ ਨਹੀਂ ਹੈ ਮੈਜਿਸਟਰੇਟ ਦੇ ਅੱਗੇ।
ਜੀ।
ਉਹ ਸਾਰੀਆਂ 161 ਦੀਆਂ ਸਟੇਟਮੈਂਟ ਸੀ ਜਿਹੜੀਆਂ ਪੁਲਿਸ ਆਪ ਰਿਕਾਰਡ ਕਰਦੀ ਹੈ ਬਿਨਾਂ ਸਿਗਨੇਚਰ ਤੋਂ।
ਹੂੰ
ਔਰ ਇਹ ਜਾਣਨਾ ਬੜਾ ਔਖਾ ਹੁੰਦਾ ਕਿ ਗਵਾਹ ਨੇ ਉਹ ਗੱਲ ਕਹੀ ਹੈ ਕਿ ਇਹਨਾਂ ਨੇ ਆਪਣੇ ਆਪ ਹੀ ਲਿਖ ਲਿਆ। ਬਟ ਜਦੋਂ ਕੋਰਟ ਵਿੱਚ ਗਵਾਹ ਨੂੰ ਬੁਲਾਇਆ ਜਾਂਦਾ, ਉਦੋਂ ਪਤਾ ਲੱਗਦਾ ਕਿ ਉਹ ਮੰਨਦਾ ਹੈ ਕਿ ਇਹ ਗੱਲ ਕਿ ਪੁਲਿਸ ਨੇ ਸਟੇਟਮੈਂਟ ਰਿਕਾਰਡ ਕੀਤੀ ਸੀ, ਜਾਂ ਉਹ ਕਹਿੰਦਾ ਕਿ ਮੈਨੂੰ ਤਾਂ ਪਤਾ ਹੀ ਨਹੀਂ, ਸਟੇਟਮੈਂਟ ਮੈਂ ਇਹ ਬੋਲੀ ਸੀ, ਪੁਲਿਸ ਨੇ ਆਹ ਗਲਤ ਲਿਖਿਆ ਹੋਇਆ।
ਹੂੰ ਹੂੰ ਜੀ।
ਉਦੋਂ ਸੱਚਾਈ ਪਤਾ ਲੱਗਦੀ।
ਜਿਹੜੀ ਇਸ ਵਾਰ ਦੀ nsa ਵਧਾਈ ਗਈ ਹੈ, ਇਹਦਾ ਗਰਾਊਂਡ 15 ਜਣਿਆਂ ਦੀ ਲਿਸਟ ਨੂੰ ਬਣਾਇਆ ਗਿਆ ਜੀ।
ਮੇਨਲੀ ਇਹੀ ਹੈ, ਮਰਡਰ ਤੇ ਜਿਹੜੇ ਬਾਕੀ 14 ਬੰਦਿਆਂ ਦੇ ਮਰਡਰ ਹੋਣ ਦੀ ਸੰਭਾਵਨਾ ਹੈ, ਉਹ ਗਰਾਊਂਡ ਬਣਾਈ ਗਈ।
ਹੂੰ ਹੂੰ ਜਦੋਂ ਸੋਸ਼ਲ ਮੀਡੀਆ ਤੇ 15 ਜਣਿਆਂ ਦੀ ਲਿਸਟ ਆਉਂਦੀ ਹੈ ਤਾਂ ਜਿਹੜੇ ਲੋਕਾਂ ਦੇ ਨਾਂ ਸੀ ਉਹਨਾਂ ਦੇ ਵਿੱਚੋਂ ਕਈਆਂ ਨੇ ਵਿਰੋਧ ਵੀ ਕੀਤਾ ਤੇ ਵਿਰੋਧ ਕਰਦਿਆਂ ਹੋਇਆਂ ਇਹ ਵੀ ਗੱਲ ਕਹੀ ਕਿ ਅਸੀਂ ਤੇ ਨਾ ਪ੍ਰਸ਼ਾਸਨ ਦੇ ਕੋਲ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਕੀਤੀ ਹੈ ਕਿ ਸਾਨੂੰ ਕਿਸੇ ਤੋਂ ਖਤਰਾ ਆ।
ਆਹੋ, ਨਾਲੇ ਜੇ ਸ਼ੜਯੰਤਰ ਇਹਨਾਂ ਦੇ ਅਰੈਸਟ ਹੋਣ ਤੋਂ ਪਹਿਲਾਂ ਦਾ ਸੀ ਤਾਂ ਤੁਸੀਂ ਪਹਿਲੇ ਡਿਟੈਂਸ਼ਨ ਆਰਡਰ 'ਚ ਬੋਲਣਾ ਸੀ ਨਾ ਕਿ ਜੇ ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਸੀ।
ਜੀ। ਹੂੰ
ਉਹ ਤਾਂ ਮਿਲੀ, ਉਹ ਤਾਂ ਤੁਹਾਨੂੰ ਹੁਣ ਕਿੱਦਾਂ ਮਿਲ ਗਈ ਕਿ ਹੁਣ ਮਰਡਰ ਹੋ ਗਿਆ ਤਾਂ ਤੁਹਾਨੂੰ ਅਚਾਨਕ ਬੰਦਾ ਲਿਸਟ ਵੀ ਮਿਲ ਗਈ? ਔਰ ਉਹਨਾਂ ਚੋਂ ਬਾਹਲੇ ਬੰਦੇ ਕਹਿੰਦੇ ਕਿ ਸਾਨੂੰ ਤਾਂ ਕੋਈ ਖਤਰਾ ਨਹੀਂ, ਨਾ ਕੋਈ ਸਾਨੂੰ ਲੈਣਾ ਦੇਣਾ।
ਹੂੰ
ਸੋ ਇਸ ਕਰਕੇ ਯਕੀਨ ਤਾਂ ਨਹੀਂ ਆਉਂਦਾ ਕਿ ਇਹਦੇ ਵਿੱਚ ਕੋਈ ਸੱਚਾਈ ਹੋਏਗੀ ਜਾਂ ਤੱਥ ਹੋਏਗਾ, ਤਾਂ ਕੋਰਟ ਵਿੱਚ ਇੰਨੇ ਸਾਲ ਬਰਬਾਦ ਕਰਕੇ ਫਾਈਨਲੀ ਤਾਂ ਬਰੀ ਹੋ ਜਾਣਗੇ। ਕਿਉਂਕਿ ਸ਼ੜਯੰਤਰ ਵਿੱਚ ਵੈਸੇ ਹੀ ਸਬੂਤ ਸਿੱਧੇ ਤਾਂ ਨਹੀਂ ਮਿਲਦੇ ਹੁੰਦੇ, ਪਰ ਇਹਨਾਂ ਹਾਲਾਤਾਂ ਵਿੱਚ ਸ਼ੜਯੰਤਰ ਕਿਵੇਂ ਸਾਬਤ ਕਰਨਗੇ, ਇਹ ਵੀ ਬੜਾ ਔਖਾ ਹੈ।
ਜੇ ਤੁਹਾਡੀ ਤਕਨੀਕੀ ਨਜ਼ਰ ਤੋਂ ਦੇਖਣਾ ਹੋਵੇ ਤਾਂ ਕੀ ਲੱਗਦਾ ਕਿ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਚ ਧੜਾ ਹੈ, ਉਹਨਾਂ ਦੇ ਵੱਲੋਂ ਵਾਇਰਲ ਕੀਤੀ ਗਈ ਹੈ ਜਾਂ ਫਿਰ ਇਹ ਏਜੰਸੀਆਂ ਦਾ ਕੰਮ ਹੋ ਸਕਦਾ?
ਧੜੇ ਜਿਹੜੇ ਛੋਟੇ ਛੋਟੇ ਹੁੰਦੇ ਨੇ, ਬਾਹਲੇ ਤਾਂ ਸਪਾਂਸਰਡ ਹੀ ਹੁੰਦੇ। ਜਦੋਂ ਵੀ ਇਹ ਪੁਰਾਣੀ ਪੋਲਿਟਿਕਸ ਹੈ, ਤੁਸੀਂ ਚਾਹੇ ਇਜ਼ਰਾਈਲ ਦੀ ਪੋਲਿਟਿਕਸ ਦੇਖੋ, ਉਹ ਆਪਣੇ ਖਿਲਾਫ ਦੁਸ਼ਮਣ ਪੈਦਾ ਕਰਦੇ ਨੇ, ਜਿਹੜਾ ਉਹਨੂੰ ਆਪ ਕੰਟਰੋਲ ਵੀ ਕਰਦੇ ਨੇ, ਫਿਰ ਉਹਦਾ ਇਸਤੇਮਾਲ ਵੀ ਕਰਦੇ ਨੇ। USA ਨੇ ਵੀ ਇੱਦਾਂ ਹੀ ਕੀਤਾ, ਬੜੀਆਂ ਇੰਟੈਲੀਜੈਂਸ ਏਜੰਸੀਆਂ ਨੇ, CIA ਤਾਂ ਆਮ ਹੀ ਕਰਦੀ ਹੈ ਕਿ ਦੋਨੋਂ ਪਾਸੇ ਆਪਣੇ ਗਰੁੱਪ ਖੜ੍ਹੇ ਕੀਤੇ ਹੁੰਦੇ, ਲੜੀ ਜਾਂਦੇ, ਮਰੀ ਜਾਂਦੇ ਆ। ਜਦੋਂ ਲੋੜ ਹੁੰਦੀ ਗਰੁੱਪ ਨੂੰ ਪਿੱਛੇ ਦੇਖਿਆ ਨਹੀਂ ਉਹਨਾਂ ਨੇ, ਸੀਰੀਆ, ਇਰਾਕ ਵਿੱਚ ISIS ਬਣਾਇਆ ਸੀ। ਸੋ ਉਹਨਾਂ ਤੋਂ ਕਲੂ ਲੈ ਕੇ ਜਿਹੜੀ ਸਾਡੀਆਂ ਇੰਟੈਲੀਜੈਂਸ ਏਜੰਸੀਆਂ, ਉਹਨਾਂ ਨੇ ਵੀ ਆਪਣੇ ਆਪ ਬੜੇ ਗਰੁੱਪ ਖੜ੍ਹੇ ਕੀਤੇ ਆ, ਜਿਹਨਾਂ ਨੂੰ ਇਹ ਟੈਰਰਿਸਟ ਗਰੁੱਪ ਕਹਿੰਦੇ ਆ। ਵਰਲਡ ਵਾਈਡ ਪੋਲਿਟਿਕਸ ਵਿੱਚ ਟੈਰਰਿਜ਼ਮ, ਜਦੋਂ ਦੋ ਪਾਵਰ ਗਰੁੱਪ ਖਤਮ ਹੋ ਗਏ ਰਸ਼ੀਆ ਦੇ ਦੋ ਫਾੜ ਜਾਂ ਕਈ ਫਾੜ ਹੋਣ ਤੋਂ ਬਾਅਦ, 1990 ਤੋਂ ਬਾਅਦ ਲੋਕਾਂ ਨੂੰ ਲੱਗਿਆ ਸੀ ਕਿ ਹੁਣ ਤਾਂ ਇੱਕੋ ਸੁਪਰ ਪਾਵਰ ਰਹਿ ਗਈ, ਹੁਣ ਲੜਾਈ ਝਗੜੇ ਦਾ ਕੰਮ ਮੁੱਕ ਗਿਆ। ਜਿਹੜੀ ਟੈਨਸ਼ਨ ਸੀ ਰਸ਼ੀਅਨ ਬਲਾਕ ਦੀ ਔਰ USA block ਦੀ, ਉਹ ਖਤਮ ਹੋ ਗਈ, ਅਲੱਗ-ਅਲੱਗ ਦੇਸ਼ ਬਣ ਗਏ, ਹੁਣ ਵੀ ਝਗੜਾ। ਉਸੇ ਦਿਨ ਤੋਂ ਇਹਨਾਂ ਨੇ ਇੱਕ ਨਵਾਂ ਦੁਸ਼ਮਣ ਪੈਦਾ ਕੀਤਾ, ਇੰਟਰਨੈਸ਼ਨਲ ਟੈਰਰਿਜ਼ਮ। ਅਲੱਗ-ਅਲੱਗ ਗਰੁੱਪ ਪੈਦਾ, ਕਦੀ ਅਲ ਕਾਇਦਾ ਬਣ ਗਿਆ, ਕਦੀ ISI ਬਣ ਗਿਆ, ਔਰ ਸ਼ਾਂਤੀ ਨਹੀਂ ਆਈ। ਸੋ ਜਿਹੜੇ ਵੈਪਨ ਚੱਲਦੇ ਰਹੇ, ਲੋਕ ਮਰਦੇ ਰਹੇ, ਮਗਰ ਹਾਲਾਂਕਿ ਉੱਥੇ ਹੁਣ ਉਹਨਾਂ ਨੇ ਦੁਬਾਰਾ ਜਦੋਂ ਯੂਕਰੇਨ ਹੋਇਆ ਤਾਂ ਦੁਬਾਰਾ ਫਿਰ ਇੱਕ ਦੁਸ਼ਮਣ ਖੜ੍ਹਾ ਕਰਤਾ, ਰਸ਼ੀਆ। ਤੋ ਇਸ ਤਰ੍ਹਾਂ ਜਿਹੜੀ ਹੈ ਨਾ ਕਿ ਜਦੋਂ ਦੁਸ਼ਮਣ ਤੁਹਾਨੂੰ ਪੋਲਿਟਿਕਸ ਵਿੱਚ ਆਪ ਕ੍ਰੀਏਟ ਕਰਨੇ ਪੈਂਦੇ, ਉਹਨੂੰ ਆਪ ਕੰਟਰੋਲ ਕਰਦੇ, ਤਾਂ ਕਿ ਉਹਨਾਂ ਉੱਥੇ ਦਾ ਚਲੋ ਚੰਗਾ ਕਿ ਹਥਿਆਰ ਵਿਕੀ ਜਾਣ, ਬਣੀ ਜਾਣ ਤੇ ਤੁਹਾਡੀ ਪਾਵਰ ਠੀਕ ਰਹੇ। ਨੈਸ਼ਨਲ ਪੋਲਿਟਿਕਸ ਵਿੱਚ ਬੜੀ ਵਾਰੀ ਹੁੰਦਾ ਕਿ ਤੁਸੀਂ ਆਪਣੀ ਪੋਜੀਸ਼ਨ ਸਟਰੋਂਗ ਕਰਨ ਲਈ ਇੱਕ ਛੋਟਾ ਜਿਹਾ ਗਰੁੱਪ ਪੈਦਾ ਕਰ ਦਿੰਦੇ ਹੋ, ਜਿਹੜਾ ਕਿ ਬਹੁਤ ਐਕਸਟਰੀਮ ਭਾਸ਼ਾ ਬੋਲਦਾ। ਉਹਦਾ ਕੰਮ ਹੁੰਦਾ ਦੂਜੀ ਪਾਰਟੀ ਤੋਂ ਉਹਦਾ ਦੋ ਕੋਰ ਗਰੁੱਪ ਨੂੰ ਡਰਾਉਣਾ। ਜਿੱਦਾਂ ਹੁਣ ਪੰਜਾਬ ਵਿੱਚ ਕੋਈ ਬਹੁਤ ਐਕਸਟਰੀਮ ਭਾਸ਼ਾ ਬੋਲਣ ਲੱਗ ਪਏ ਹਿੰਦੂ ਕਮਿਊਨਿਟੀ ਦੇ ਖਿਲਾਫ, ਤੇ ਉਹ ਡਰ ਜਾਣਗੇ, ਤੇ ਉਹਦਾ ਰਿਜ਼ਲਟ ਕੀ ਹੋਏਗਾ ਕਿ ਉਹ ਜਿਹੜਾ ਇੱਕ ਪੋਲੀਟੀਕਲ ਪਾਰਟੀ ਹੈ, ਉਸ ਨੂੰ ਛੱਡ ਕੇ ਕਿਸੇ ਦੂਜੇ ਪੋਲੀਟੀਕਲ ਪਾਰਟੀ ਕੋਲ ਚਲੇ ਜਾਏਗੀ। ਇਹ ਚੀਜ਼ ਭਾਰਤੀ ਜਨਤਾ ਪਾਰਟੀ ਨੇ ਹਿੰਦੁਸਤਾਨ ਦੇ ਲੈਵਲ 'ਤੇ ਬੜੇ ਸੋਹਣੀ ਕੀਤੀ ਹੈ। ਹਰ ਜਗ੍ਹਾ ਇਹਨਾਂ ਨੇ ਉਹ ਜਿਹੜਾ 80% ਹਿੰਦੂਆਂ ਨੂੰ ਡਰਾਤਾ ਕਿ ਮੁਸਲਮਾਨ ਬਹੁਤ ਖਤਰਨਾਕ। ਜਿੱਦਾਂ ਇੰਦਰਾ ਗਾਂਧੀ ਨੇ 98% ਦੇਸ਼ ਨੂੰ ਡਰਾਤਾ ਸੀ ਕਿ 1.5% ਸਿੱਖ ਬੜੇ ਖਤਰਨਾਕ। 84 ਤੋਂ ਪਹਿਲਾਂ ਆਹੀ ਸੀ ਨਾ, ਸਾਰਾ ਦੇਸ਼ ਡਰ ਗਿਆ ਕਿ 1.5% ਸਿੱਖਾਂ ਨੇ ਸਾਰੇ ਦੇਸ਼ ਨੂੰ ਖਤਮ ਕਰ ਦੇਣਾ, ਤੋੜ ਦੇਣਾ, ਉਹ ਬਣਾ ਦੇਣਾ, ਇਹ ਬਣਾ, ਇੱਦਾਂ ਹੀ ਰੌਲਾ ਪਾਇਆ ਔਰ ਸਾਰਾ ਦੇਸ਼ ਨੇ ਮੰਨ ਲਿਆ।
ਜੀ ਜੀ
ਇਹ ਅਜੀਬ ਲੱਗਦਾ ਕਿ 100 ਬੰਦਿਆਂ ਚੋਂ 1.5 ਬੰਦੇ ਕੀ ਕਰਨਗੇ? ਮਗਰ ਫਿਰ ਵੀ ਦੇਸ਼ ਨੇ ਮੰਨ ਲਿਆ। ਉਹਨਾਂ ਦੀ ਕਹਿ ਲਓ ਉਹਨਾਂ ਦੀ ਖੂਬਸੂਰਤੀ, ਉਹਨਾਂ ਦੇ ਪ੍ਰੋਪੇਗੈਂਡਾ ਦੀ, ਉਹਨਾਂ ਦੀ ਇਨਫੋਰਮੇਸ਼ਨ ਦੇ ਕਿੰਨਾ ਝੂਠ ਕਿੰਨੇ ਬਾਰ-ਬਾਰ ਫੈਲਾਇਆ ਜਾਂਦਾ ਕਿ ਦੇਸ਼ ਮੰਨ ਲੈਂਦਾ, ਵੱਡੀ ਕਮਿਊਨਿਟੀ ਮੰਨ ਲੈਂਦੀ। ਇਹ ਵੱਡੀ ਕਾਟ ਹੁੰਦੀ। ਇਸੇ ਕਰਕੇ ਜਿਹੜੇ ਛੋਟੇ ਛੋਟੇ ਗਰੁੱਪਸ ਹੈ, ਬਹੁਤ ਮੁਸ਼ਕਲ ਹੈ ਕਿ ਕੌਣ ਉਹਨਾਂ ਨੂੰ ਪਿੱਛੇ ਕੌਣ ਹੈ ਜਿਹੜਾ ਇਮੀਡੀਏਟਲੀ। ਇਸ ਕਰਕੇ ਉਹ ਲੰਬੀ ਰਿਸਰਚ ਤੋਂ ਬਾਅਦ ਪਤਾ ਲੱਗਦਾ। ਹੁਣ ਤਾਂ ਇੰਨੀਆਂ ਕਿਤਾਬਾਂ ਔਰ ਐਵੀਡੈਂਸ ਆ ਗਏ ਕਿ ਜਿਹੜਾ ਉਸਾਮਾ ਬਿਨ ਲਾਡਨ ਸੀ, ਇਹ CIA ਦਾ ਕ੍ਰੀਏਸ਼ਨ ਸੀ। ਉਹਨਾਂ ਨੇ ਇਹ ਬਹਾਨਾ ਬਣਾਉਣ ਲਈ ਕਿ ਇਰਾਕ ਤੇ ਅਟੈਕ, ਜਿਹੜਾ ਵੀ ਦੇਸ਼ ਪੈਟਰੋਲੀਅਮ ਡਾਲਰ ਤੋਂ ਬਗੈਰ ਕਿਸੇ ਹੋਰ ਕਰੰਸੀ 'ਚ ਵੇਚਦਾ ਸੀ, ਉਹਨਾਂ ਨੇ ਉਹਨੂੰ ਅਟੈਕ ਕੀਤਾ। ਈਰਾਨ ਹੀ ਬਚਿਆ ਬਸ ਹਲੇ। ਅਦਰਵਾਇਜ਼ ਉਹਨਾਂ ਨੇ ਕੋਲੰਬੀਆ ਤੇ ਅਟੈਕ ਕੀਤਾ, ਈਰਾਨ ਖਤਮ ਕੀਤਾ, ਇਰਾਕ ਖਤਮ ਕੀਤਾ, ਲੀਬੀਆ ਖਤਮ ਕੀਤਾ, ਸੀਰੀਆ ਖਤਮ ਕੀਤਾ। ਇਹੀ ਕੁਝ ਮੁਲਕ ਸੀ ਜਿਹੜੇ ਆਇਲ ਆਪਣੇ ਟਰਮਸ ਤੇ ਵੇਚ ਸਕਦੇ ਸੀ। ਬਾਕੀ ਸਾਰੇ ਤਾਂ ਹਾਲੇ ਵੀ ਡਾਲਰਸ ਤੇ ਵੇਚਦੇ ਆ। ਡਾਲਰ ਇਸੇ ਕਰਕੇ ਡਾਲਰ ਦੀ ਵੈਲਿਊ, ਅਦਰਵਾਇਜ਼ ਡਾਲਰ ਦੋ ਕੌਡੀ ਦਾ ਕਾਗਜ਼ ਹੈ। ਇਸੇ ਕਰਕੇ ਸਾਨੂੰ 100 ਰੁਪਏ ਦੀ ਚੀਜ਼ਾਂ ਇੰਨਾ ਮਹਿੰਗਾ ਕਿਉਂ ਸਾਡਾ ਰੁਪਇਆ? ਇਹ ਇੰਟਰਨੈਸ਼ਨਲ ਪੋਲਿਟਿਕਸ ਹੈਗਾ। ਤਾਂ ਉਸ ਹਿਸਾਬ ਨਾਲ ਉਹ ਬਹਾਨਾ, ਹੁਣ ਜਿਹਨੂੰ ਆਪਾਂ ਕਹਿੰਦੇ ਨਾ ਕਿ ਝੂਠਾ ਝੰਡਾ ਦਿਖਾ ਕੇ ਅਟੈਕ ਕਰਨਾ, ਬਹਾਨਾ ਬਣਾਉਣਾ ਹੁੰਦਾ ਕੋਈ, ਕਿਸੇ ਤੇ ਤੁਸੀਂ ਵੱਡਾ ਅਟੈਕ ਕਰਨਾ ਹੋਵੇ, ਬਹਾਨਾ ਬਣਾਉਣਾ ਹੁੰਦਾ। ਉਹ ਬਹਾਨੇ ਦਾ ਇੱਕ ਉਹਨੂੰ ਅੰਗਰੇਜ਼ੀ ਵਿੱਚ ਤਾਂ ਫਾਲਸ ਫਲੈਗ ਆਪਰੇਸ਼ਨ ਕਹਿੰਦੇ। ਜਦੋਂ ਵੀਅਤਨਾਮ ਵਾਰ ਸ਼ੁਰੂ ਕਰਨੀ ਸੀ ਤੇ ਇਹਨਾਂ ਨੇ ਕਿਹਾ ਜੀ ਕਿ ਵੀਅਤਨਾਮ ਨੇ ਨੇਵੀ ਨੇ ਸਾਡੇ ਇੱਕ ਜਹਾਜ਼ ਤੇ ਅਟੈਕ ਕੀਤਾ, USA ਨੇ ਕਿਹਾ। 30, 40, 50 ਸਾਲ ਪਤਾ ਲੱਗਾ ਜਦੋਂ ਡਾਕੂਮੈਂਟ ਬਾਹਰ ਆਏ, ਡੀਕਲਾਸੀਫਾਈ ਹੋਏ, ਕਿ ਉਹ ਨਾਮ ਦਾ ਜਹਾਜ਼ ਤਾਂ ਉਸ ਏਰੀਆ ਵਿੱਚ, ਉਸ ਓਸ਼ਨ ਵਿੱਚ ਹੀ ਨਹੀਂ ਸੀ। ਉਹ ਬਿਲਕੁਲ ਨਿਰਾ ਝੂਠ ਸੀ, ਲੋਕਾਂ ਨੇ ਯਕੀਨ ਕਰ ਲਿਆ। ਔਰ ਕਿੰਨੇ ਸਾਲ, 20 ਸਾਲ ਵਾਰ ਚੱਲੀ ਵੀਅਤਨਾਮ। ਹਿਟਲਰ ਨੇ ਜਿੱਦਣ ਸਭ ਦੀ ਸਿਵਲ ਲਿਬਰਟੀਜ਼ ਖਤਮ ਕਰਨੀਆਂ ਸੀ, ਉਦੋਂ ਕਹਿ ਦਿੱਤਾ ਜੀ ਪਾਰਲੀਮੈਂਟ ਅਟੈਕ ਹੋਇਆ। ਬਿਲਕੁਲ ਉਹੋ ਜਿਹਾ ਪਾਰਲੀਮੈਂਟ ਅਟੈਕ ਜਿੱਦਾਂ ਵਾਜਪਾਈ ਗਵਰਨਮੈਂਟ ਵਿੱਚ ਸਾਡੀ ਪਾਰਲੀਮੈਂਟ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਬੜਾ ਉਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਤੇ ਉਦੋਂ ਉਹਨਾਂ ਨੇ ਇੱਕ ਕਮਿਊਨਿਸਟ ਪਾਰਟੀ ਨੂੰ ਫੜ ਕੇ, ਬੰਦੇ ਨੂੰ ਫੜ ਕੇ ਉਹਨੂੰ ਫਾਂਸੀ ਦੇ ਦਿੱਤੀ, ਕਹਿ ਦਿੱਤਾ ਇਹਨੇ ਕੀਤਾ, ਸਾਰੀਆਂ ਪਾਰਟੀਆਂ ਬੈਨ ਕਰਤੀਆਂ, ਨਿਊਜ਼ਪੇਪਰ ਬੰਦ ਕਰਤੇ। ਇਹ ਜਿਹੜੇ ਹੁੰਦੇ ਨਾ ਸਾਈਕੋਪੈਥਿਕ ਰੂਲਰ ਕਹਿ ਲਓ, ਜਿਹੜੇ ਬਿਲਕੁਲ ਸੈਡਿਸਟਿਕ ਰੂਲਰ ਕਹਿ ਲਓ ਜਾਂ ਤਾਨਾਸ਼ਾਹ ਕਹਿ ਲਓ, ਡਿਕਟੇਟਰਸ ਕਹਿੰਦੇ, ਉਹਨਾਂ ਦੀ ਬੜੀ ਆਮ ਤੌਰ ਤੇ ਹੈ ਕਿ ਤੁਸੀਂ ਐਕਟ ਆਫ ਟੈਰਰਿਜ਼ਮ ਕਰਕੇ, ਲੋਕਾਂ ਨੂੰ ਡਰਾ ਕੇ, ਕਿਸੇ ਹੋਰ ਨੂੰ ਬਲੇਮ ਕਰਕੇ ਆਪਣੀ ਪਾਵਰ ਕੰਸੋਲੀਡੇਟ ਕਰਦੇ ਹੋ। ਹੁਣ ਅਸੀਂ ਐਪਰੈਂਟਲੀ ਆਪਣੇ ਦੇਸ਼ ਤੋਂ ਦੇਖ ਹੀ ਰਹੇ ਹਾਂ ਕਿ ਫਾਰਮੂਲਾ ਬੜੇ ਪਿਆਰ ਨਾਲ ਚੱਲ ਰਿਹਾ। ਜੇ ਕੋਈ ਕੁਐਸਚਨ ਕਰਦਾ, ਹੁਣ ਸਤਪਾਲ ਮਲਿਕ ਨੇ ਕੀਤਾ ਸੀ ਕੁਐਸਚਨ ਕਿ ਪੁਲਵਾਮਾ ਅਟੈਕ ਦੇ ਸਰਕਮਸਟੈਂਸ ਵਿੱਚ ਡਾਊਟ ਕ੍ਰੀਏਟ ਹੁੰਦਾ। ਆਫਟਰ ਤੁਸੀਂ ਇਨਵੈਸਟੀਗੇਟ ਕਰਦੇ ਹੋ, ਤੁਸੀਂ ਐਵੀਡੈਂਸ ਇਕੱਠਾ ਕਰਦੇ ਹੋ, 26/11 ਵਿੱਚ ਕਿੰਨਾ ਐਵੀਡੈਂਸ ਹਿੰਦੁਸਤਾਨ ਨੇ ਇਕੱਠਾ ਕਰਕੇ ਦਿੱਤਾ ਇੰਟਰਨੈਸ਼ਨਲ ਕਮਿਊਨਿਟੀ, ਤਾਂ ਉਹ ਮੰਨੇ ਕਿ ਪਾਕਿਸਤਾਨ ਦੇ ਧਰਤੀ ਤੋਂ ਉਹ ਹੋਇਆ ਸੀ 26/11 ਦਾ। ਮਗਰ ਪੁਲਵਾਮਾ ਦੇ ਬਾਰੇ ਇਹੋ ਜਿਹਾ ਕੋਈ ਐਵੀਡੈਂਸ ਅਸੀਂ ਇੰਨੇ ਸਾਲਾਂ ਤੋਂ ਇਕੱਠਾ ਨਹੀਂ ਕਰ ਸਕਦੇ। ਉਹੀ ਸਵਾਲ ਪੁੱਛਿਆ ਜਾਂਦਾ ਕਿ, ਔਰ ਇਹ ਕਲੀਅਰ ਹੀ ਹੈ ਕਿ ਇੱਦਾਂ ਦੇ ਟੈਰਰਿਸਟ ਕਹਿ ਲਓ ਜਾਂ ਆਤੰਕਵਾਦੀ ਹਮਲਿਆਂ 'ਤੇ ਫਾਇਦਾ ਕਿਹਨੂੰ ਹੋ ਰਿਹਾ, ਉਹ ਦੇਖਣਾ ਬਹੁਤ ਜ਼ਰੂਰੀ ਹੈ। ਬਲੇਮ ਕਿਹਨੂੰ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਸਾਰੇ ਹਮਲਿਆਂ ਵਿੱਚ ਇਹ ਬਿਲਕੁਲ ਉਹੋ ਜਿਹੀ ਗੱਲ ਹੈ ਜਿੱਦਾਂ 9/11 USA ਨੇ ਕਰਾਇਆ ਸੀ, ਬਾਅਦ 'ਚ ਕਿੰਨਾ ਵੱਡਾ ਐਵੀਡੈਂਸ ਆਇਆ ਕਿ ਉਸ ਲੈਵਲ ਦਾ ਅਟੈਕ ਜੇ ਇਹਨਾਂ ਨੇ ਕੀਤਾ ਸੀ, ਉਹ ਸਾਊਦੀ ਅਰੇਬੀਆ ਸੀ, ਅਟੈਕ ਤੁਸੀਂ ਇਰਾਕ 'ਤੇ ਕਰ ਰਹੇ ਨਾ, ਅਫਗਾਨਿਸਤਾਨ 'ਤੇ ਕਰ ਰਹੇ। ਅਫਗਾਨਿਸਤਾਨ ਨੇ ਤਾਂ ਬੰਦਾ ਹੀ ਕੋਈ ਨਹੀਂ ਸੀ। ਬਾਅਦ 'ਚ ਤੁਸੀਂ ਕਹਿੰਦੇ ਉਸਾਮਾ ਬਿਨ ਲਾਡਨ ਉੱਥੇ ਚਲਾ ਗਿਆ, ਔਰ ਇੰਨਾ ਹੁਣ ਐਵੀਡੈਂਸ ਆ ਗਿਆ ਕਿ Osama bin Laden was funded by CIA, ਸਾਰੇ ਵੈਪਨ ਉਹਦੇ ਥਰੂ ਜਾਂਦੇ ਸੀ। ਔਰ ਜਦੋਂ ਰਸ਼ੀਆ ਦਾ ਇਨਫਲੂਐਂਸ ਸੀ ਅਫਗਾਨਿਸਤਾਨ ਤੇ, ਉਹਨੂੰ ਹਰਾਉਣ ਲਈ ਇਹਨਾਂ ਨੇ ਪੂਰੀ ਤਾਲਿਬਾਨ ਤਿਆਰ ਕੀਤੀ। ਤੇ ਇਹ ਜਿਹੜੇ ਆਪਰੇਸ਼ਨ ਨੈਸ਼ਨਲ ਏਜੰਸੀਜ਼ ਕਰਦੀਆਂ, ਉਹ ਵੱਡੇ ਲੈਵਲ ਤੇ ਤਾਂ ਵੱਡਾ ਮੁਲਕ ਕਰਦਾ, ਛੋਟੇ ਲੈਵਲ ਤੇ ਆਪਣੇ ਮੁਲਕ ਵਿੱਚ ਵੀ ਕਰਦੇ ਆ। ਤੇ ਸਾਡੇ ਮੁਲਕ ਵਿੱਚ ਤਾਂ ਬੜਾ, ਸਾਡੇ ਮੁਲਕ ਵਿੱਚ ਹੁਣ ਤੁਸੀਂ ਦੇਖੋ ਪਿਛਲੇ 50 ਸਾਲ ਦੀ ਪੋਲਿਟਿਕਸ 70 ਤੋਂ ਬਾਅਦ ਤਾਂ ਕੁਆਇਟ ਐਪਰੈਂਟ ਹੈ ਕਿਹੜੇ ਕਿਹੜੇ ਗਰੁੱਪ ਸਰਕਾਰ ਸਪੋਰਟਡ ਹੁੰਦੇ ਆ, ਕਿਵੇਂ ਐਕਸਟ੍ਰੀਮ ਗੱਲਾਂ ਕਰਦੇ ਨੇ, ਉਹਦਾ ਕੋਈ ਰਿਜ਼ਲਟ ਨਿਕਲਦਾ ਨਹੀਂ, ਉਹਨਾਂ ਦੀ ਆਪਣੀ ਕਮਿਊਨਿਟੀ ਹਾਰਮ ਹੁੰਦੀ ਹੈ, ਹਰਟ ਹੁੰਦੀ ਹੈ, ਆਪਣੇ ਬੱਚੇ ਮਰਦੇ ਨੇ, ਔਰ ਪੋਲੀਟੀਕਲੀ ਕਮਿਊਨਿਟੀ ਨੂੰ ਕੋਈ ਫਾਇਦਾ ਨਹੀਂ ਹੁੰਦਾ, ਉਹਨਾਂ ਦਾ ਆਪਣਾ ਕੈਰੀਅਰ ਇੰਟੈਕਟ ਰਹਿੰਦਾ। ਸੋ ਇਸ ਕਰਕੇ ਉਹਦਾ ਜਵਾਬ ਤਾਂ ਇਹੀ ਹੈ ਕਿ ਤੁਹਾਨੂੰ ਆਪਣੀ ਅਵੇਅਰਨੈਸ ਵਧਾਉਣੀ ਪੈਣੀ ਹੈ, ਤੁਹਾਨੂੰ ਆਪਣੀ ਲੈਵਲ ਆਫ ਇੰਟੈਲੀਜੈਂਸ ਵਧਾਉਣੀ ਪੈਣੀ ਹੈ, ਅਵੇਕ ਨਾਲ ਦੇਖ ਸਕਦੇ ਹੋ ਕਿੱਦਾਂ, ਤੁਹਾਨੂੰ ਥੋੜ੍ਹੀ ਚੈਸ ਗੇਮ ਨੂੰ ਜ਼ਿਆਦਾ ਸਮਝਣਾ ਪਏਗਾ।
ਬੈਂਸ ਸਾਹਿਬ, ਇਹਦੇ ਵਿੱਚ ਇੱਕ ਹੋਰ ਗੱਲ ਦੱਸਿਓ ਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਮੈਨੂੰ ਲੱਗਦਾ ਕਿ ਤੀਜੀ ਵਾਰ nsa ਫਿਰ ਤੋਂ ਲਾਈ ਗਈ ਹੈ। ਕੀ ਲੱਗਦਾ ਕਿ ਇਤਿਹਾਸ ਦੇ ਵਿੱਚ ਜਾਂ ਬੀਤੇ ਸਮੇਂ ਦੇ ਵਿੱਚ ਇੱਦਾਂ nsa ਕਿਸੇ ਹੋਰ ਵੀ ਸ਼ਖਸੀਅਤ ਦੇ ਉੱਪਰ ਇੰਨੇ ਸਾਲ ਲੱਗ ਸਕੀ ਹੈ?
ਲੱਗੀ ਤਾਂ ਖੈਰ ਬਹੁਤ ਹੈ, ਬੜਿਆਂ ਨੂੰ 5-5 ਸਾਲ, I think Simranjeet Singh ਮਾਨ ਨੂੰ ਇਸ ਤੋਂ ਜ਼ਿਆਦਾ ਕਈ ਸਾਲ ਰੱਖੀ ਛੱਡਿਆ ਸੀ, 5 ਸਾਲ ਰੱਖਿਆ ਸੀ। ਉਸ ਤੋਂ ਪਹਿਲਾਂ ਸ਼ੇਖ ਅਬਦੁੱਲਾ ਨੂੰ ਕਿੰਨੇ ਸਾਲ ਰੱਖੀ ਛੱਡਿਆ ਕਿਸੇ ਨਾ ਕਿਸੇ ਪਬਲਿਕ ਸੇਫਟੀ ਐਕਟ ਥੱਲੇ, ਇਹੋ ਜਿਹੇ ਐਕਟ ਹੁੰਦੇ ਸੀ। ਤੇ ਸਾਡੀ ਜਿਹੜੀ ਪ੍ਰੀਵੈਂਟਿਵ ਡਿਟੈਂਸ਼ਨ, ਸਭ ਤੋਂ ਅਫਸੋਸ ਵਾਲੀ ਗੱਲ ਹੈ ਕਿ ਸਾਡੇ ਸੰਵਿਧਾਨ ਵਿੱਚ ਉਹਨੂੰ ਜਗ੍ਹਾ ਦੇ ਦਿੱਤੀ ਗਈ। 47 ਵਿੱਚ ਦੇਸ਼ ਵਿੱਚ ਇਹੋ ਜਿਹਾ ਹਾਲ ਸੀ, ਔਰ ਜਦੋਂ ਸੰਵਿਧਾਨ ਬਣਾਇਆ ਤਾਂ ਉਦੋਂ ਹਾਲੇ ਦੇਸ਼, ਹਾਲੇ ਲੜਾਈ ਝਗੜੇ ਚੱਲ ਰਿਹਾ ਸੀ ਕਸ਼ਮੀਰ ਦਾ, ਤਾਂ ਉਹਨਾਂ ਹਾਲਾਤਾਂ ਵਿੱਚ ਇਹਨਾਂ ਨੇ ਡਰ ਕੇ ਕਹਿ ਲਓ ਕਿ ਉਸ ਵੇਲੇ ਸਰਕਾਰ ਨੇ preventive detention part of the constitution ਬਣਾ ਦਿੱਤਾ। ਔਰ ਬਣਾਉਂਦੇ ਸਾਰ ਕਿਹਾ ਸੀ ਕਿ ਸਰਕਾਰ ਕਾਨੂੰਨ ਬਣਾ ਸਕਦੀ। ਜਿੱਦਣ ਕਨਸਟੀਟਿਊਸ਼ਨ 26 ਜਨਵਰੀ ਨੂੰ 1950 ਨੂੰ ਲਾਗੂ ਕੀਤਾ, ਇੱਕ ਮਹੀਨੇ ਦੇ ਅੰਦਰ ਅੰਦਰ ਤੁਸੀਂ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਬਣਾ ਦਿੱਤਾ, ਔਰ ਉਹਦੇ ਇੱਕ ਹਫ਼ਤੇ ਬਾਅਦ ਤੁਸੀਂ ਦੇਸ਼ ਦੇ ਬਹੁਤ ਵੱਡੇ ਕਮਿਊਨਿਸਟ ਲੀਡਰ ਨੂੰ ਅਰੈਸਟ ਕਰ ਲਿਆ, ਏ.ਕੇ. ਗੋਪਾਲਨ ਨੂੰ। ਹੁਣ ਏ.ਕੇ. ਗੋਪਾਲਨ ਦੇਸ਼ ਲਈ ਖਤਰਾ ਥੋੜ੍ਹੀ ਸੀ, ਉਹ ਤਾਂ ਇੱਕ ਅਲੱਗ ਆਈਡੀਓਲੋਜੀ ਦੇ ਬੇਸ ਤੇ ਪਾਰਟੀ ਸੀ। ਜਿਸ ਤਰ੍ਹਾਂ ਬੀਜੇਪੀ ਦੀ ਅਲੱਗ ਆਈਡੀਓਲੋਜੀ ਹੈ, ਕਾਂਗਰਸ ਦੀ ਅਲੱਗ ਆਈਡੀਓਲੋਜੀ ਹੈ, ਕਮਿਊਨਿਸਟਾਂ ਦੀ ਅਲੱਗ ਆਈਡੀਓਲੋਜੀ। ਉਸ ਦੇ ਬਾਵਜੂਦ ਇਹ ਐਕਟ ਯੂਜ਼ ਕੀਤਾ ਗਿਆ। ਇਹ act means Preventive Detention Act, ਕਿ ਤੁਹਾਡੇ ਖਿਲਾਫ ਕੋਈ ਇਹੋ ਜਿਹਾ ਕੋਈ ਆਫੈਂਸ ਦਾ ਸ਼ਿਕਾਇਤ ਨਹੀਂ ਹੈ, ਤੁਹਾਨੂੰ ਕਿਸੇ ਵੀ ਕਾਨੂੰਨ ਥੱਲੇ ਅੰਦਰ ਨਹੀਂ ਰੱਖ ਸਕਦੇ, ਦੇਅਰਫੋਰ ਤੁਹਾਨੂੰ ਕਹਿ ਦਿਓ ਕਿ ਜੀ ਤੁਸੀਂ ਦੇਸ਼ ਲਈ ਖਤਰਾ ਹੈ, ਇਹਨੂੰ ਅੰਦਰ ਦੇ ਦਿਓ ਔਰ ਕੋਈ ਟ੍ਰਾਇਲ ਨਾ ਹੋਵੇ, ਕੋਈ ਜੱਜ ਨਾ ਹੋਵੇ, ਕੋਈ ਦਲੀਲ ਨਾ ਹੋਵੇ, ਤਾਂ ਤੁਸੀਂ ਜਿੰਨੇ ਮਰਜ਼ੀ ਸਾਲ ਰੱਖ ਸਕੋ। ਤੇ ਉਹ ਕੇਸ ਵਿੱਚ ਫਾਈਨਲੀ ਚੈਲੰਜ ਹੋਇਆ ਤਾਂ ਉਹਦੇ ਵਿੱਚ ਉਹਨਾਂ ਨੇ ਕਾਨੂੰਨ ਨੂੰ ਠੀਕ ਮੰਨ ਲਿਆ ਸੁਪਰੀਮ ਕੋਰਟ ਨੇ ਇੰਨੀ ਜਲਦੀ ਉਹਨਾਂ 1951 52 ਵਿੱਚ ਉਹਦੇ। ਉਸ ਤੋਂ ਬਾਅਦ ਤਾਂ ਫਿਰ ਟ੍ਰੈਂਡ ਹੀ ਚੱਲ ਗਿਆ ਕਿ ਜਿਹੜਾ ਵੀ ਪੋਲੀਟੀਕਲੀ ਐਮਰਜਿੰਗ ਲੀਡਰਸ਼ਿਪ ਹੈ, ਉਹਨੂੰ ਜੇ ਕਿਸੇ ਅਪਰਾਧ ਵਿੱਚ ਤੁਸੀਂ ਨਹੀਂ ਇਨਵੋਲਵ ਕਰ ਪਾਉਂਦੇ ਤਾਂ ਉਹਦੇ ਖਿਲਾਫ ਇਹੋ ਜਿਹਾ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਲਾ ਦਿੰਦੇ।
nsa ਵਰਗਾ।
ਪਹਿਲਾਂ ਨਾਮ ਬਦਲ ਜਾਂਦੇ ਆ। 71 ਵਿੱਚੋਂ ਕਹਿੰਦੇ ਸੀ MISA, Maintenance of Internal Security Act. 1980 ਚ ਬਣਾਤਾ ਨੈਸ਼ਨਲ ਸਿਕਿਉਰਿਟੀ ਐਕਟ। ਹੁਣ ਇਹਨੂੰ ਨੈਸ਼ਨਲ ਸਿਕਿਉਰਿਟੀ ਐਕਟ ਥੱਲੇ ਹੈ ਅੰਮ੍ਰਿਤਪਾਲ। ਮਗਰ ਪੰਜਾਬ ਵਿੱਚ ਪਹਿਲਾਂ ਵੀ ਬੜਾ ਇਹਦਾ ਅਬਿਊਜ਼ ਹੋਇਆ, 1975 ਤੋਂ 77 ਵੀ ਇਹਦਾ ਬੜਾ ਅਬਿਊਜ਼ ਕੀਤਾ ਕਾਂਗਰਸ ਗਵਰਨਮੈਂਟ ਨੇ, ਹੁਣ ਇਹ ਸਰਕਾਰ ਕਰ ਰਹੀ ਹੈ। ਮਗਰ ਇਹ ਤਕਰੀਬਨ ਕ੍ਰਿਮੀਨਲਸ ਨੂੰ ਤਾਂ ਘੱਟ ਫੜਦੇ ਆ, ਜਿੱਦਾਂ ਹੁਣ ਲਾਰੈਂਸ ਬਿਸ਼ਨੋਈ ਤੇ ਨਹੀਂ ਲੱਗਾ, ਜਿਹਦੇ ਖਿਲਾਫ 76 66 ਪਤਾ ਨਹੀਂ FIR ਹੈ, ਇੰਨੇ ਮਰਡਰ ਦੇ, ਉਹਨਾਂ ਤੇ ਨਹੀਂ ਲਾਇਆ। ਔਰ ਇੱਦਾਂ ਦੇ ਬੰਦੇ ਲਾ ਦਿੰਦੇ ਆ ਜਿਹਨਾਂ ਦੇ ਖਿਲਾਫ ਕੋਈ ਘੱਟੋ ਘੱਟ ਕੋਈ ਬੈਕਗ੍ਰਾਉਂਡ ਨਹੀਂ ਹੈ ਕਿ ਉਹ ਖਤਰਾ ਹੈ ਦੇਸ਼ ਲਈ, ਮਗਰ ਪੋਲੀਟੀਕਲ ਪੋਟੈਂਸ਼ੀਅਲ ਬਹੁਤ ਹੈ। ਅੰਮ੍ਰਿਤਪਾਲ ਨੇ ਜਿਸ ਤਰ੍ਹਾਂ ਲੋਕਾਂ ਨੇ ਰਿਸਪੌਂਡ ਕੀਤਾ, ਸਾਡੇ ਯੰਗ ਯੂਥ ਨੇ ਰਿਸਪੌਂਡ ਕੀਤਾ, ਕਿਉਂਕਿ ਇੰਨੇ ਤੰਗ ਆ ਗਏ ਸੀ ਸਾਰੀ ਲੀਡਰਸ਼ਿਪ ਤੋਂ। ਪੰਜਾਬ ਦੇ ਲੋਕਾਂ ਨੇ ਕਿੰਨੇ ਬੰਦੇ ਦੇਖ ਚੁੱਕੇ, ਇੱਕ ਰਾਹ ਬਾਦਲ ਨੂੰ ਦੇਖ ਚੁੱਕਾ, ਸਿਮਰਨ ਸਿੰਘ ਮਾਨ ਦੇਖ ਚੁੱਕੇ, ਤੇ ਅੱਗੇ ਆਪ ਆਦਮੀ ਪਾਰਟੀ ਦੇਖ ਚੁੱਕਾ। ਤੇ ਉਸ ਤੋਂ ਬਾਅਦ ਉਹ ਰਿਸਪੌਂਡ ਕੀਤਾ ਇੱਕ ਯੰਗ ਫਰੈਸ਼ ਬੰਦੇ। ਉਹਦਾ ਪੋਟੈਂਸ਼ੀਅਲ ਜਾਂ ਪੋਲੀਟੀਕਲ ਪੋਟੈਂਸ਼ੀਅਲ ਦੇਖ ਕੇ ਉਸ ਡਰ ਤੋਂ ਇਹਨਾਂ ਨੇ ਲਗਾਇਆ ਹੈਗਾ ਨੈਸ਼ਨਲ ਸਿਕਿਉਰਿਟੀ ਐਕਟ। ਤੇ ਹੁਣ ਉਹ ਤੋਂ ਡਰੀ ਜਾਂਦੇ ਨੇ, ਇਸ ਕਰਕੇ ਸਾਲ ਵਧਾਤਾ, ਹੁਣ ਇੱਕ ਸਾਲ ਹੋਰ ਵਧਾਤਾ। ਔਰ ਇਹਦੇ ਵਿੱਚ ਦੋਨੋਂ ਸਰਕਾਰਾਂ ਦਾ ਬੜੀ ਮਿਲੀ ਜੁਲੀ ਅੰਡਰਸਟੈਂਡਿੰਗ ਹੈ। ਤੇ 3 ਸਾਲ ਤੋਂ ਛੱਡਣਗੇ ਤਾਂ ਸਹੀ, ਛੱਡਣਾ ਤਾਂ ਪੈਣਾ ਹੀ ਹੈ। ਤੁਸੀਂ ਇੱਕ ਕਦ ਤੱਕ ਹੁਣ ਇਹ ਆਰਡਰ ਵੀ ਦੀ ਬਿਲਕੁਲ ਬੇਸਿਸ ਹੈ ਨਹੀਂ, ਤੇ ਚੈਲੰਜ ਇਸ ਲਈ ਕਰਨਾ, ਜੁਲਾਈ ਦੇ ਵਿੱਚ ਕੋਰਟ ਖੁੱਲ੍ਹਣਗੇ, ਸੰਭਾਵਨਾ ਹੈ ਕਿ ਇਸੇ ਸਾਲ ਵਿੱਚ ਛੁੱਟ ਜਾਏਗਾ।
ਜੀ, ਇੱਕ ਸਰ ਇਹਦੇ ਵਿੱਚ ਹੋਰ ਗੱਲ ਦੱਸਿਓ ਕਿ ਜਿਹੜੇ bhaiamritpalsingh ਦੇ ਸਾਥੀ ਸੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਉਹਨਾਂ ਨੂੰ ਪੰਜਾਬ ਟ੍ਰਾਂਸਫਰ ਕੀਤਾ ਗਿਆ, ਤਾਂ ਉਹਨਾਂ ਦੇ ਵਿੱਚ ਉਹਨਾਂ ਦੇ ਚਾਚਾ ਹਰਜੀਤ ਸਿੰਘ ਵੀ ਨੇ ਤੇ ਉਹ ਬਠਿੰਡਾ ਜੇਲ੍ਹ ਦੇ ਵਿੱਚ ਉੱਥੇ ਨਜ਼ਰਬੰਦ ਨੇ ਔਰ ਉਹ ਕੱਲ੍ਹ ਦੇ ਦਰਮਿਆਨ ਜਿਹੜਾ ਹੌਸਪੀਟਲ ਵੀ ਐਡਮਿਟ ਕਰਵਾਏ ਗਏ। ਉਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ ਸੀ ਕਿ ਉਹਨਾਂ ਦੇ ਜਿਹੜੇ ਰਾਈਟਸ ਬਣਦੇ ਨੇ ਉਹਨਾਂ ਨੂੰ ਦਿੱਤੇ ਜਾਣ, ਉਹਨਾਂ ਦੇ ਪਰਿਵਾਰ ਦੇ ਨਾਲ ਵਿਦੇਸ਼ ਦੇ ਵਿੱਚ ਗੱਲ ਕਰਵਾਈ ਜਾਵੇ ਜਾਂ ਉਹਨਾਂ ਨੂੰ ਸਹੀ ਖਾਣਾ ਦਿੱਤਾ ਜਾਵੇ, ਇੱਦਾਂ ਦੀਆਂ ਚੀਜ਼ਾਂ ਰੱਖੀਆਂ। ਕੀ ਲੱਗਦਾ ਕਿ ਇਹਨਾਂ ਰਾਈਟਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਜਿਹੜੇ ਇੱਕ ਕੈਦੀ ਦੇ ਅਧਿਕਾਰ ਬਣਦੇ ਉਹਨਾਂ ਦੀ ਉਲੰਘਣਾ ਹੋ ਰਹੀ ਹੈ?
ਦੇਖੋ, 100 ਸਾਲ ਤੋਂ ਪੋਲੀਟੀਕਲ ਪ੍ਰਿਜ਼ਨਰ ਭੁੱਖ ਹੜਤਾਲ ਨਾਲ ਤੇ ਜੇਲ੍ਹਾਂ ਨੂੰ ਰਿਫਾਰਮ ਕਰਦੇ ਨੇ। ਸ਼ਹੀਦ ਭਗਤ ਸਿੰਘ ਤੋਂ ਲੈ ਕੇ ਉਹਦੇ ਸਾਥੀਆਂ ਤੋਂ ਲੈ ਕੇ, ਉਦੋਂ ਵੀ ਜੇਲ੍ਹਾਂ ਵਿੱਚ ਬੁਰਾ ਹਾਲ ਹੁੰਦਾ ਸੀ, ਕੁੱਟਦੇ ਮਾਰਦੇ ਸੀ, ਰੋਟੀ ਮਾੜੀ ਹੁੰਦੀ ਸੀ, ਤਾਂ ਉਹਨਾਂ ਨੇ ਚੀਜ਼ਾਂ ਉਦੋਂ ਠੀਕ ਕੀਤੀਆਂ ਸੀ।
ਉਹੀ ਹਾਲ ਤੁਸੀਂ ਬਾਅਦ 'ਚ ਬਹੁਤ ਵਾਰੀ ਇਹ ਹੋਇਆ ਕਿ ਜਦੋਂ ਤੁਸੀਂ ਪ੍ਰਿਜ਼ਨਰ ਨੂੰ ਮੈਲਟਰੀਟ ਕਰਦੇ ਹੋ ਤਾਂ ਉਹਨਾਂ ਕੋਲ ਹੋਰ ਕੋਈ ਢੰਗ ਨਹੀਂ ਹੁੰਦਾ ਸਿਵਾਏ ਇੱਕ ਪ੍ਰੋਟੈਸਟ ਕਰਨਗੇ, ਅਸੀਂ ਆਪਣੇ ਨੂੰ ਮਾਰ ਲਾਂਗੇ, ਬਟ ਅਸੀਂ ਇਹੋ ਜਿਹਾ ਮਾਹੌਲ ਜਾਂ ਇਹੋ ਜਿਹੀ ਗੰਦੀ ਰੋਟੀ ਨਹੀਂ ਖਾ ਸਕਦੇ। ਆ ਭਾਈ ਨਰੈਣ ਸਿੰਘ ਰਹੇ ਸੀ ਤਾਂ ਉਦੋਂ ਸਿਗਰਟਾਂ ਇੰਨੀ ਚੱਲਦੀਆਂ ਸੀ, ਤਾਂ ਇਹਨਾਂ ਨੇ ਵੀ ਪ੍ਰੋਟੈਸਟ ਕੀਤੀ ਕਿ ਸਿਗਰਟਾਂ ਦਾ ਕੰਟਰੋਲ ਬੰਦ ਕਰੋ। ਜੇ ਕਾਮਨ ਰੂਮ ਵਿੱਚ ਰਹਿਣਾ ਤਾਂ ਤੁਸੀਂ ਜਦ ਦੇਸ਼ ਦੇ ਬਾਹਰ ਨਹੀਂ ਤੁਸੀਂ ਸਿਗਰਟ ਪੀ ਸਕਦੇ, ਜੇਲ੍ਹ ਦੇ ਅੰਦਰ ਕਿੱਦਾਂ ਸਿਗਰਟਾਂ ਪਿਲਾ ਰਹੇ ਹੋ? ਸੋ ਇਹ ਇੱਕ ਲੈਜੀਟੀਮੇਟ ਐਕਸੈਪਟਡ ਪ੍ਰੋਟੈਸਟ ਹੈ, ਕਿਉਂਕਿ ਪ੍ਰਿਜ਼ਨਰ ਕੋਲ ਹੋਰ ਕੋਈ ਬਾਹਲੇ ਰਾਹ ਹੈ ਨਹੀਂ। ਜੇ ਉਹਨਾਂ ਨੂੰ ਮੈਲਟਰੀਟ ਕਰੋ ਜਾਂ ਮਿਸਟਰੀਟ ਕਰੋ ਜਾਂ ਮਾੜੀ ਰੋਟੀ ਦਿਓ ਜਾਂ ਮੈਡੀਕਲ ਟਰੀਟਮੈਂਟ ਨਾ ਦਿਓ ਜਾਂ ਉਹਨਾਂ ਕੋਲ ਜਗ੍ਹਾ ਬੜੀ ਤੰਗ ਹੋਵੇ ਜਾਂ ਬਾਥਰੂਮ ਗੰਦੇ ਹੋਣ, ਤਾਂ ਹੋਰ ਕੋਈ ਕਿਸ ਤਰ੍ਹਾਂ ਕਰਨਗੇ ਪ੍ਰੋਟੈਸਟ? ਜੇ ਤਾਂ ਬੋਲਿਆ ਤਾਂ ਉਹਨਾਂ ਨੇ ਹੋਏਗਾ, ਦੱਸਿਆ ਵੀ ਹੋਏਗਾ, ਉਹ ਤਾਂ ਕੋਈ ਪੁੱਛਦਾ ਨਹੀਂ, ਕੋਈ ਰਿਸਪੌਂਸ। ਇਹ ਅੰਤਿਮ ਗੱਲ ਹੁੰਦੀ ਹੈ ਕਿ ਅੰਤਿਮ ਇਹਦੀ ਇਮੀਡੀਏਟਲੀ ਇਹਦਾ ਰਿਸਪੌਂਸ ਹੋਣਾ ਹੀ ਚਾਹੀਦਾ। ਜੇ ਤੁਸੀਂ ਕਿਸੇ ਨੂੰ ਕੈਦ ਕਰਦੇ ਹੋ, ਤੁਸੀਂ ਤੁਹਾਡੇ ਉਹਦੀ ਜ਼ਿੰਦਗੀ ਦੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਹੁੰਦੀ। ਜੇ ਉਹ ਮਰਦਾ ਜੇਲ੍ਹ ਵਿੱਚ ਤਾਂ ਤੁਹਾਡੀ ਰਿਸਪੌਂਸਿਬਿਲਿਟੀ ਹੈ। ਤੋ ਇਸ ਕਰਕੇ ਭੁੱਖ ਹੜਤਾਲ ਆਖਰੀ ਹਥਿਆਰ ਹੁੰਦਾ ਪ੍ਰੋਟੈਸਟ ਦਾ, ਔਰ ਉਸ ਵੇਲੇ ਤੱਕ ਸਰਕਾਰ ਨੂੰ ਬਹੁਤ ਕੁਇਕਲੀ ਰਿਸਪੌਂਡ ਕਰਨਾ ਚਾਹੀਦਾ, ਕਿਉਂਕਿ ਐਟਲੀਸਟ ਕਾਨੂੰਨ ਦੇ ਮੁਤਾਬਿਕ ਤੁਹਾਡੀ ਜ਼ਿੰਮੇਵਾਰੀ। ਉਹ ਨਾ ਬਿਮਾਰੀ ਕਰਕੇ ਮਰਨਾ ਚਾਹੀਦਾ, ਨਾ ਭੁੱਖ ਕਰਕੇ ਮਰਨਾ ਚਾਹੀਦਾ। ਉਹਨੂੰ ਜ਼ਿੰਦਾ ਰੱਖਣਾ, ਚਾਹੇ ਉਹਨੇ ਅਪਰਾਧ ਕੀਤਾ ਨਹੀਂ ਕੀਤਾ, ਇਹ ਬਾਅਦ 'ਚ ਕੋਰਟ ਦੱਸੇਗਾ, ਮਗਰ ਜਦ ਤੱਕ ਉਹਨਾਂ ਨੂੰ ਤੁਹਾਡੀ ਹਿਰਾਸਤ ਵਿੱਚ ਰੱਖਿਆ ਜਾ ਰਿਹਾ ਕੋਰਟ ਅਦਾਲਤ ਦੇ ਆਰਡਰਾਂ ਨਾਲ, ਉਦ ਤੱਕ ਉਹਦੀ ਜ਼ਿੰਦਗੀ ਦੀ ਜ਼ਿੰਮੇਵਾਰੀ ਤੁਹਾਡੇ ਤੇ।
ਜੀ, nsa ਤੋਂ ਬਾਅਦ ਪੰਜਾਬ ਦੀਆਂ ਜੇਲ੍ਹਾਂ 'ਚ ਟਰਾਂਸਫਰ ਹੋਏ ਤੇ ਕੀ ਲੱਗਦਾ ਕਿ ਉਹਨਾਂ ਦੇ ਅਜਨਾਲਾ ਕੇਸ ਮਾਮਲੇ ਦੇ ਵਿੱਚ ਜਿਹੜਾ ਕੋਈ ਜ਼ਮਾਨਤ ਹੋ ਸਕਦੀ ਹੈ, ਕੋਈ ਇਦਾਂ ਦੀ ਚੀਜ਼ ਬਣ ਸਕਦੀ ਹੈ ਆਉਣ ਵਾਲੇ ਦਿਨਾਂ 'ਚ?
ਆਰਡਰ ਤਾਂ ਇੰਨੇ ਦੇਰ ਬਾਅਦ ਜ਼ਮਾਨਤ ਕਰੀ ਦੇਣੀ ਸੀ, ਬਟ ਇਹਨਾਂ ਨੇ ਉਹਨਾਂ ਦੀ ਕਸਟਡੀ ਹੁਣ ਦਿਖਾਈ ਹੈ। ਤੁਸੀਂ 2 ਸਾਲ ਪਹਿਲਾਂ ਜੇਲ੍ਹ 'ਚ ਰੱਖ ਲਿਆ ਤੇ ਜਦੋਂ ਕਸਟਡੀ ਪਾਈ ਤਾਂ ਅਦਾਲਤਾਂ ਦੇ ਪੇਪਰਾਂ 'ਤੇ ਹੈਗੀ ਜਿਹਨੂੰ 10 ਦਿਨ ਹੋਈ ਹੈ, 1 ਮਹੀਨਾ ਹੋਇਆ, 2 ਮਹੀਨੇ ਹੋਏ। ਆਮ ਤੌਰ ਤੇ ਜੇ ਤੁਸੀਂ ਸਿੱਧਾ ਅਰੈਸਟ ਕਰ ਲੈਂਦੇ ਤਾਂ ਉਹਦੇ 2.5 ਸਾਲ ਬਾਅਦ ਹਰ ਬੰਦੇ ਦੀ ਜ਼ਮਾਨਤ ਹੋ ਜਾਂਦੀ ਹੈ ਇੱਦਾਂ ਦੇ ਕੇਸ ਵਿੱਚ, 307 ਵਾਲੇ ਕੇਸ ਵਿੱਚ। ਮਗਰ ਇਹਦਾ ਉਹ ਹੱਕ ਵੀ ਲੈ ਕੇ ਜਾਣ ਲੈ ਕੇ ਇਹਨਾਂ ਨੂੰ ਜਲਦੀ ਜ਼ਮਾਨਤ ਨਾ ਮਿਲੇ, 2 ਸਾਲ ਤੁਸੀਂ ਰੱਖੋ ਪ੍ਰੀਵੈਂਟਿਵ ਡਿਟੈਂਸ਼ਨ ਦੇ, ਬਾਅਦ 'ਚ ਤੁਸੀਂ ਕੇਸਾਂ 'ਚ ਉਸ ਕੇਸ ਵਿੱਚ ਅਰੈਸਟ ਕਰ ਲਓ ਜਿਹੜਾ ਕਿ 2 ਸਾਲ 3 ਸਾਲ ਪਹਿਲਾਂ ਦਰਜ ਹੋਇਆ ਸੀ। ਤਾਂ ਇਹ ਇੱਕ ਤਰ੍ਹਾਂ ਦਾ ਅਨਫੇਅਰ ਪ੍ਰੋਸੀਜਰ ਹੈ। ਅਦਾਲਤਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੀ ਪੁਰਾਣੀ ਡਿਟੈਂਸ਼ਨ ਹੈ ਉਹ ਇਹਦਾ ਹਿੱਸਾ ਮੰਨੋ, ਕਿਉਂਕਿ ਉਸ ਕੇਸ ਵਿੱਚ ਇਹਨੂੰ ਮੁਜਰਮ ਤਾਂ ਪਹਿਲੇ ਬਣਾ ਲਿਆ ਸੀ, ਤਾਂ ਉਹ ਜਿੰਨੇ ਕਸਟਡੀ ਹੈ ਜੇ ਮੰਨ ਲੈਣ ਤਾਂ ਫਿਰ ਜ਼ਮਾਨਤ ਜਲਦੀ ਹੋਣੀ ਚਾਹੀਦੀ।
ਬਿਲਕੁਲ ਬਿਲਕੁਲ। ਤਮਾਮ ਸਾਰੇ ਸਵਾਲਾਂ ਦੇ ਬਾਬਤ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਸੀਨੀਅਰ ਵਕੀਲ ਰਾਜਵਿੰਦਰ ਸਿੰਘ ਬੈਂਸ ਉਹਨਾਂ ਨੇ ਦੱਸਿਆ ਕਿ ਜਿਹੜੇ ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ nsa ਦੇ ਅਧੀਨ ਡਿਬਰੂਗੜ੍ਹ ਦੀਆਂ ਜੇਲ੍ਹਾਂ ਤੋਂ ਪੰਜਾਬ ਦੇ ਵਿੱਚ ਟਰਾਂਸਫਰ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਜਿਹੜਾ ਟੈਕਨੀਕਲ ਪੁਆਇੰਟਸ ਨੇ ਜਾਂ ਭਵਿੱਖ ਦੀ ਰਣਨੀਤੀ ਹੈ ਉਹ ਕਿਸ ਤਰੀਕੇ ਦੀ ਹੋ ਸਕਦੀ ਹੈ। ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹਾਂਗੇ ਕਿ ਇਹਨਾਂ ਤਮਾਮ ਸਾਰੇ ਸਵਾਲਾਂ ਦੇ ਬਾਬਤ ਵੱਖ-ਵੱਖ ਮਾਹਰਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹੀਏ। ਧੰਨਵਾਦ।